ਲੈ ਮੈਂ ਤਾਂ ਤਿਆਰ ਹੋ ਗਈ, ਬੇਬੇ ਨੂੰ ਪੁੱਛ ਲਾ ਹੁਣ। ਬੇਬੇ,
ਹਾਂ।
ਮੈਂ ਨਾ ਇਹ ਕਹਿੰਦੀ ਸੀ ਤੈਨੂੰ ਵੀ ਉਹਦਾ ਤਾਂ ਦੇਖ ਟਾਈਮ ਨਹੀਂ ਹੈਗਾ ਜਾਣ ਦਾ, ਤੇ ਤੂੰ ਮੈਨੂੰ ਲੈ ਜਾ, ਤੇ ਮੈਂ ਨਾ ਰੱਖੜੀ ਬੰਨ ਕੇ ਆਉਣੀ ਆ, ਮੈਂ ਸਵੇਰ ਦੀ ਤਿਆਰ ਹੋ ਰਹੀ ਆ।
ਹਾਂ। ਹਾਂ। ਲੈ ਦੇਖ ਲੈ, ਮੈਂ ਕਿੱਥੇ ਲਾਇਆ ਤੈਨੂੰ? ਰੱਖੜੀ ਬੰਨਣ ਨਹੀਂ ਜਾਣਾ ਹੈਗਾ।
ਕਿਉਂ ਨਹੀਂ ਜਾਣਾ? ਸਾਰੀਆਂ ਜਾਈ ਜਾਂਦੀਆਂ ਨੇ, ਮੈਂ ਵੀ ਜਾਣਾ।
ਨਾ ਜਾਈ ਜਾਣ ਦੇ, ਸਾਰੀਆਂ ਦੀ ਕੀ ਰੀਸ ਆ ਕੋਈ?
ਬੇਬੇ ਦੇਖ ਤਿਉਹਾਰ ਦਾ ਟਾਈਮ ਆ, ਤੂੰ ਨਾ ਕਲੇਸ਼ ਨਾ ਪਾ, ਮੈਨੂੰ ਰੱਖੜੀ ਬੰਨਣ ਵਗ ਜਾਣ ਦੇ।
ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਜਾਣ ਨਹੀਂ ਦੇਣਾ ਰੱਖੜੀ ਬੰਨਣ।
ਕਿਉਂ ਨਹੀਂ ਜਾਣ ਦਿੰਦੀ? ਹੁਣ ਕੀ ਹੋ ਗਿਆ? ਹੁਣ ਤਾਂ ਪਲੜੇ ਬੋਲੇ ਵੀ ਨਹੀਂ, ਚੰਗੇ ਭਲੇ ਆ।
ਨਾ ਲੜੇ ਬੋਲੇ ਕਿ ਨਹੀਂ ਜੇ ਮੇਰੇ ਪੁੱਤ ਨੂੰ ਖਾਲੀ ਮੋੜਿਆ ਸੀ ਨਾ ਤੇਰੇ ਭਰਾ ਨੇ।
ਮੈਨੂੰ ਤਾਂ ਕੁਛ ਦੇ ਕੇ ਹੀ ਤੋਰਨਗੇ, ਮੈਨੂੰ ਤਾਂ ਨਹੀਂ ਖਾਲੀ ਮੋੜਦੇ।
ਲੈ ਤੈਨੂੰ ਤਾਂ ਦੇਖ ਲਿਆ, ਮੇਰੇ ਭਰਾ ਮੇਰੇ ਪੁੱਤ ਦੀ ਬੇਇੱਜ਼ਤੀ ਕਰਕੇ ਮੋੜਿਆ ਸੀ, ਮੈਂ ਤੈਨੂੰ ਜਾਣ ਨਹੀਂ ਦਿੰਦੀ ਹੈਗੀ।
ਬੇਬੇ ਤੇਰੀਆਂ ਹਾਈ ਗੱਲਾਂ ਨਾ ਘਰੋਂ ਕਲੇਸ਼ ਨਹੀਂ ਜਾਣ ਦਿੰਦੀਆਂ, ਤੂੰ ਇਹ ਗੱਲਾਂ ਛੱਡ ਦਿਆ ਕਰ।
ਹਾਂ,
ਜਦੋਂ ਮਾੜਾ ਜਿਹਾ ਕੋਈ ਬਰਤਨ ਵਾਲੀ ਗੱਲ ਹੁੰਦੀ ਹੈ ਤੂੰ ਉਦੀ ਕਲੇਸ਼ ਪਾ ਕੇ ਬਹਿ ਜਾਂਦੀ ਆ।
ਮੇਰਾ ਤਾਂ ਕਲੇਸ਼ ਹੀ ਹੈ ਬਸ, ਚੁੱਪ ਕਰਕੇ ਬਹਿ ਜਾ, ਆਰਾਮ ਨਾਲ ਪੈ ਜਾ ਜਾ ਕੇ।
ਨਹੀਂ ਬੇਬੇ, ਮੈਂ ਜਾਣਾ ਰੱਖੜੀ ਬੰਨਣ, ਤੂੰ ਮੈਨੂੰ ਲੈ ਕੇ ਚੱਲ।
ਨਾ ਨਾ, ਮੈਂ ਤਾਂ ਨਾ ਜਾਵਾਂ ਨਾ ਜਾਣ ਦੇਵਾਂ, ਮੈਂ ਤਾਂ ਬਾਹਰ ਵੀ ਨੀ ਟੱਪਣ ਦਿੰਦੀ ਤੈਨੂੰ।
ਆਏ ਕੋ ਕਰਦੀ ਆ ਬੇਬੇ, ਮੈਂ ਕੱਲੀ ਜਾਂਦੀ ਵੀ ਨਹੀਂ ਸੋਹਣੀ ਲੱਗਦੀ।
ਕੱਲੀ ਨਾ ਤੈਨੂੰ ਮੈਂ ਕਿਤੇ ਨਾ ਤੈਨੂੰ ਮੈਂ ਨਾਲ ਵੀ ਨਹੀਂ ਜਾਂਦੀ, ਨਾ ਤੈਨੂੰ ਕੱਲੀ ਨਾ ਕਿਵੇਂ ਵੀ ਨੀ ਜਾਣ ਦਿੰਦੀ। ਤੂੰ ਬਹਿ ਜਾ ਚੁੱਪ ਕਰਕੇ, ਮੈਂ ਤੈਨੂੰ ਦੱਸਾਂ, ਤੈਨੂੰ ਕਿਹੜਾ ਕਹਿਦਾ ਮੈਨੂੰ ਬਿੰਦੇ ਬਿੰਦੇ ਨਾ ਬੁਲਾ।
ਫਿਰ ਚੰਗਾ ਮੈਂ ਮੇਰੇ ਭਾਈ ਨੂੰ ਉਰੇ ਸੱਦ ਲੈਨੀ ਆ, ਇੱਥੇ ਆ ਕੇ ਰੱਖੜੀ ਬਣਾ ਕੇ ਲੈ ਜਾਊਗਾ।
ਹਾਂ, Rakhadi ਮੈਂ ਬੰਨਣ ਨਹੀਂ ਦਿੰਦੀ ਉਹਦੇ ਮੁਰਚੇ ਤੇ।
ਅੱਛਾ ਗੱਲ ਤਾਂ Rakhadi ਦੀ ਹੈ ਵੀ ਮੈਨੂੰ Rakhadi ਨਹੀਂ ਬੰਨਣ ਦੇਣੀ।
ਹਾਂ, ਨਾ ਮੈਂ ਨਹੀਂ ਬੰਨਣ ਦਿੰਦੀ Rakhadi,
ਇਹ ਕੀ ਗੱਲ ਹੋਈ ਬੇਬੇ? Rakhadi ਤਾਂ ਮੈਂ ਬੰਨੂਗੀ ਚਾਹੇ ਕੁਛ ਮਰਜ਼ੀ ਹੋ ਜੇ।
ਨਾ ਮਰਜ਼ੀ ਮੈਂ ਵੀ ਨਹੀਂ ਹੋਣ ਦਿੰਦੀ।
ਐਂ ਕੋ ਕਰਦੀ ਆ ਬੇਬੇ ਬਣ ਕੇ ਲੈ ਚੱਲ ਮੈਨੂੰ।
ਚੁੱਪ ਕਰ ਜਾ, ਮੈਂ ਤੈਨੂੰ ਨਹੀਂ ਜਾਣ ਦਿੰਦੀ ਕਿ ਮੈਂ ਤਾਂ ਬਾਲੀਆਂ ਸੁਣਨੀਆਂ ਤਾਂ ਹਟਦੀ ਨਹੀਂ ਹੈਗੀ।
ਚੰਗਾ ਬੇਬੇ, ਮੈਂ ਫੋਨ ਤੇ ਗੱਲ ਕਰਦੀ ਆ ਮੇਰੇ ਭਰਾ ਨਾਲ।
ਜਾਂ ਕਰੀ ਜਾ ਫੋਨ ਤੇ ਗੱਲਾਂ, ਇੱਥੇ ਵੀ ਨਹੀਂ ਬੰਨਣ ਦਿੰਦੀ, ਜੇ ਉਰੇ ਆ ਗਿਆ ਤਾਂ ਆਪਦਾ ਸਮਝ ਸੋਚ ਕੇ ਰਹੀ। ਲੈ ਦੇਖ ਲੈ, ਜਮਾ ਨਹੀਂ ਬੰਨਣ ਦਿੰਦੀ Rakhadi ਇਹਨੂੰ ਇਹਦੇ ਭਰਾ ਹੀ ਦੇ। ਜਿਵੇਂ ਮੇਰੇ ਪੁੱਤ ਦੀ ਬੇਇੱਜ਼ਤੀ ਕਰੀ ਸੀ ਨਾ, ਜੇ ਇਹਦੇ ਭਰਾ ਦੀ ਵੀ ਐ ਨਾ ਬੇਇੱਜ਼ਤੀ ਕਰੀ, ਇਹ ਕੀ ਜਾਣੂਗੀ?
ਦੇਖ ਲਾ ਲੈ, ਪਹਿਲੀ Rakhadi ਤੇ ਇੰਨਾ ਕਲੇਸ਼ ਪਾ ਕੇ ਬਹਿ ਗਈ, ਹਜੇ ਅੱਗੇ ਤਾਂ ਸਾਰੇ ਤਿਉਹਾਰ ਹੀ ਪਏ ਨੇਗੇ, ਪਤਾ ਨਹੀਂ ਕੀ ਕੀ ਕਰੂਗੀ। ਕੋਈ ਨਹੀਂ, ਕਰਦੀ ਆ ਮੇਰੇ ਭਰਾ ਨੂੰ ਫੋਨ, ਉਹਨਾਂ ਨੂੰ ਪੁੱਛਦੀ ਆ, ਉਹਨਾਂ ਨੂੰ ਕਹਿਣੀ ਆ ਵੀ ਇਹ ਤਾਂ ਐਂ ਕਹਿੰਦੀ ਆ ਭਾਈ ਵੀ ਰੱਖੜੀ ਬੰਨਣ ਜਾਣਾ ਨਹੀਂ।
ਹਰਪ੍ਰੀਤ, ਉਹ ਅੱਜ ਭੈਣ ਆਊਗੀ ਰਾਜਵੀਰ ਰੱਖੜੀ ਬੰਨ੍ਹਣ ਮੇਰੇ, ਮੈਂ ਕੋਈ ਸਮਾਨ ਲਿਆਵਾਂ ਜਾ ਕੇ?
ਨਾ ਸਮਾਨ ਤੂੰ ਲੈ ਕੇ ਆਏਂਗਾ ਰੱਖੜੀ ਬੰਨਣ? ਤੇਰੀ ਭੈਣ ਆਊਗੀ, ਤੇਰੀ ਭੈਣ ਲੈ ਕੇ ਆਊ ਸਮਾਨ।
ਉਹ ਜੇ ਮੈਂ ਲਿਆਉਂ ਖਾਣ ਪੀਣ ਵਾਲਾ ਸਮਾਨ ਫਿਰ ਕੀ ਗੱਲ ਹੈ ਕਿ ਤੂੰ ਤਾਂ ਐਵੇਂ ਕਰੀ ਜਾਂਦੀ ਹੁੰਨੀ ਐ।
ਨਾ ਪਹਿਲੀ ਤਾਂ Rakhadi ਹੈ ਰਾਜਵੀਰ ਦੀ, ਕੀ ਗੱਲ ਖਾਣ ਪੀਣ ਵਾਲਾ ਸਮਾਨ ਨਹੀਂ ਲੈ ਕੇ ਆਊਗੀ? ਦੋ ਚਾਰ ਡੱਬੇ ਤਾਂ ਲੈ ਕੇ ਆਊਗੀ ਪਹਿਲੀ Rakhadi ਤੇ ਤਾਂ।
ਉਹ ਦੋ ਚਾਰ ਡੱਬੇ ਭਾਂਦੀ ਪੰਜ ਡੱਬੇ ਲਿਆ ਹੋਵੇ ਓਏ, ਆਪਾਂ ਤਾਂ ਇੱਕ ਤੋਂ ਇੱਕ ਡੱਬਾ ਹੀ ਲਿਆਉਣਾ ਹੈ।
ਵੀ ਆਪਾਂ ਕਾਹਦਾ ਲਿਆਉਣਾ, ਆਪਾਂ ਤਾਂ ਕਮਲੇ ਸੰਧਾਰੇ ਵੇਲੇ ਹੁੰਦਾ ਡੱਬਾ ਪੇਕਿਆਂ ਦਾ ਤਾਂ।
ਉਹ ਮੇਰੀ ਗੱਲ ਸੁਣ ਲੈ, ਜਦੋਂ ਕੋਈ ਰਿਸ਼ਤੇਦਾਰ ਬਗਾਨਾ ਵੀ ਆਉਂਦਾ ਉਦੋਂ ਆਪਾਂ ਚਾਹ ਪਾਣੀ ਤਾਂ ਪਿਉਣੀ ਆ।
ਚਾਹ ਪਾਣੀ ਦਾ ਤਾਂ ਮੈਨੂੰ ਵੀ ਪਤਾ ਵੀ ਪਿਆਉਣਾ ਹੈ, ਪਿਆ ਦਿਆਂਗੇ, ਇੱਥੋਂ ਹੀ ਗਈ ਐ, ਚਾਹ ਪਾਣੀ ਪੀ ਲੂਗੀ, ਐਡੀ ਕਿੱਡੀ ਕੀ ਗੱਲ ਆ, ਬਿਸਕੁਟ ਪਏ ਆ, ਭੁਜੀਆ ਪਿਆ।
ਚੱਲ ਤੇਰੀ ਮਰਜ਼ੀ ਐ ਫਿਰ, ਜਿਵੇਂ ਤੂੰ ਕਹਿਣੀ ਐ, ਮੈਂ ਕੀ ਕਰਾਂ।
ਹਾਂ, ਨਾਲੇ ਮੈਨੂੰ ਤਾਂ ਲੱਗਦਾ ਨਹੀਂ ਵੀ ਬਾਈ ਆਊਗਾ ਨਾਲ, ਕੱਲ ਹੀ ਆਊਗੀ ਰੱਖੜੀ ਬੰਨਣ, ਗੁੱਸਾ ਮੰਨਦੇ ਆ ਉਦੋਂ ਦਾ ਉਹ।
ਗੁੱਸਾ ਕਾਹਦਾ ਤੀ?
ਤੇ ਬੁੜੀ ਦਾ ਉਹਨਾਂ ਦੀ ਟਿੰਡਰੀ ਫਿਰਦੀ ਐ, ਐਡਾ ਮੂੰਹ ਕਰੀ ਫਿਰਦੀ ਐ। ਫੋਨ ਕਰਿਆ ਕਦੇ?
ਓਏ ਉਹਦਾ ਉਹਦਾ ਸੁਭਾਅ ਹੀ ਇਹੋ ਜਿਹਾ ਹੈ।
ਮੈਂ ਦੋ ਤਿੰਨ ਵਾਰੀ ਕਿਹਾ ਰਾਜਵੀਰ ਨੂੰ ਮਾਸੀ ਨਾਲ ਗੱਲ ਕਰਾ ਦੇ, ਕਹਿੰਦੀ ਉਹ ਤਾਂ ਰੁੱਸੀ ਬੈਠੀ ਐ, ਕਰਦੀ ਨਹੀਂ, ਕਹਿੰਦੀ ਮੈਂ ਨਹੀਂ ਤੇਰੇ ਪੇਕਿਆਂ ਨਾਲ ਗੱਲ ਕਰਦੀ। ਪਤਾ ਨਹੀਂ ਕਾਹਦੇ ਪਿੱਛੇ ਤੇ ਉਦੋਂ ਤੁਹਾਡੇ ਹੀ ਉਹ ਮਾੜਾ ਮੋਟਾ ਹੋਇਆ ਉਹ ਲੜਾਈ, ਮੈਨੂੰ ਤਾਂ ਪਤਾ ਨਹੀਂ ਕਾਹਦੀ ਲੜਾਈ ਹੋਈ ਸੀ, ਮੈਂ ਤਾਂ ਹੈ ਹੀ ਨਹੀਂ ਸੀ ਉਰੇ।
ਉਹ ਮਾੜੀਆਂ ਮੋਟੀਆਂ ਗੱਲਾਂ ਨੂੰ ਤੂੰ ਐਵੇਂ ਨਾ ਵੱਡੀਆਂ ਬਣਾਇਆ ਕਰ, ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਗੱਲਾਂ ਤਾਂ।
ਹਾਂ, ਮਾੜੀਆਂ ਮੋਟੀਆਂ ਨਹੀਂ, ਬੁੜੀ ਤਾਂ ਉਸੇ ਗੱਲ ਦੀ ਵੱਡੀ ਗੱਲ ਬਣਾ ਲੈਂਦੀ ਹੈ, ਪਹਾੜ ਜਿੱਡੀ ਗੱਲ ਬਣਾ ਲੈਂਦੀ ਹੈ।
ਕੋਈ ਨਹੀਂ ਕੋਈ ਨਹੀਂ, ਮੇਰੀ ਭੈਣ ਆਜੂ, ਆਪੇ ਸਾਰੀ ਗੱਲ ਦਾ ਪਤਾ ਲੱਗ ਜੂਗਾ।
ਹਾਂ, ਫਿਰ ਆਜੂ ਤੇਰੀ ਭੈਣ। ਤੇਰੀ ਭੈਣ ਨੂੰ ਹੁਣ ਦੱਸ ਕੀ ਕਰਾਂ? ਥਾਲ 'ਚ ਸਾਰਾ ਕੁਝ ਸਮਾਨ ਸਜਾ ਕੇ ਦੀਵਾ ਲੈ ਕੇ ਮੂਹਰੇ ਆਰਤੀ ਕਰਨ ਵਗ ਜਾਂ ਬਾਹਰ 'ਚ ਵੀ ਤੇਰੀ ਭੈਣ ਰੱਖੜੀ ਬੰਨਣ ਆਉਂਦੀ ਐ।
ਉਹ ਨਹੀਂ ਸਮਾਨ ਲੈਣ ਜਾਂਦਾ ਕੁਛ ਨਹੀਂ, ਖਾਣ ਪੀਣ ਵਾਲਾ ਸਮਾਨ ਵੀ ਨਹੀਂ ਮੈਂ ਤਾਂ ਕੁਛ ਲਿਆਉਂਦਾ। ਕਿਉਂ ਅੱਕ ਜਾਂਦੀ ਐ ਤੂੰ?
ਟੇਕ ਕੇ ਰਹਿ ਜਾ, ਮੈਂ ਤੈਨੂੰ ਦੱਸਾਂ, ਕੋਈ ਨਹੀਂ, ਜੇ ਆਉਣਾ ਹੋਊ ਤਾਂ ਆਜੂਗੀ, ਆਪੇ ਲੈ ਕੇ ਆਊਗੀ।
ਬੈਠੇ ਹੀ ਸੀ ਮੈਂ ਤਾਂ। ਆਹ ਨਾਲੇ ਮੀਂਹ ਆਈ ਜਾਂਦਾ ਹੈ, ਜਾਣ ਦਾ ਕਿੱਥੋਂ ਟਾਈਮ ਲੱਗਦਾ ਸੀਗਾ।
ਨਾ ਜਾਣ ਨੂੰ ਜਾਣਾ ਕਿੱਥੇ ਸੀ ਤੈਂ?
ਉਹ ਸਮਾਨ ਲੈਣ ਜਾਣਾ ਸੀ, ਮਠਿਆਈ ਲੈਣ ਜਾਣਾ ਸੀ, ਅੱਡੇ ਤੱਕ ਜਾਣਾ ਸੀ, ਹੋਰ ਕਿੱਥੇ ਜਾਣਾ ਸੀ?
ਕਿ ਅੱਛਾ ਅੱਛਾ।
ਕੋਈ ਬ੍ਰੈਡ ਸਮੋਸੇ ਲਿਆ ਆਉਂਦਾ, ਕੋਈ ਹੋਰ ਨਾ।
ਨਾ ਜਿੱਦੇ ਮੇਰੇ ਪੇਕੇ ਆਉਂਦੇ ਹੁੰਦੇ ਉਹਦੇ ਤਾਂ ਤੂੰ ਲੈ ਕੇ ਨਹੀਂ ਆਇਆ ਕਦੇ ਬ੍ਰੈਡ ਸਮੋਸੇ, ਹੁਣ ਤੇਰਾ ਬ੍ਰੈਡ ਸਮੋਸਿਆਂ ਨੂੰ ਬੜਾ ਤੇਰਾ ਜੀ ਕਰਦਾ। ਚੁੱਪ ਕਰਕੇ ਜਾ ਕੇ ਅੰਦਰ ਬਹਿ ਜਾ।
ਚੰਗਾ ਚੰਗਾ, ਘਰੀ ਬਣਾ ਲਈ ਸਾਰਾ ਸਮਾਨ ਖਾਣ ਵਾਲਾ।
ਦੇਖ ਗੇੜਾ ਖਾ ਕੇ ਫਿਰ ਟੱਪ ਜਾਂਦਾ ਬਾਹਰ ਨੂੰ, ਐ ਬੇਚੈਨੀ ਹੋਈ ਪਈ ਐ ਵੀ ਮੇਰੀ ਭੈਣ ਆ ਜੇ ਛੇਤੀ। ਭੈਣ ਹੀ ਦੱਸ ਕੀ ਖੁਦਾ ਆਉਂਦਾ।
ਲੈ ਬਾਈ ਨੂੰ ਫੋਨ ਲਾਈ ਦੇਵਾਂ, ਇਹਦਾ ਤਾਂ ਹੀ ਨਹੀਂ ਪਤਾ ਕਲੇਸਣ ਦਾ ਹਜੇ ਹੋਰ ਕੀ ਕੀ ਕਹੂਗੀ। ਚੰਗੀ ਭਲੀ ਤੇ ਬੈਠੀ ਤੇ ਪਤਾ ਨਹੀਂ ਕੀ ਲੜ ਗਿਆ।
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ, ਹੋਰ ਪਰਿਵਾਰ ਠੀਕ ਸੀ?
ਹਾਂ ਬਾਈ ਠੀਕ ਆ, ਵਧੀਆ, ਤੁਸੀਂ ਦੱਸੋ ਕਿਵੇਂ ਆ?
ਬਸ ਠੀਕ ਹੈ, ਤੈਨੂੰ ਡਿੱਕੀ ਜਾਂਦੇ ਸੀਗੇ, ਬਸ ਛੇਤੀ ਆ ਜਾ ਭੈਣੇ।
ਮੈਂ ਤਾਂ ਬਾਈ ਤਿਆਰ ਸੀਗੀ ਸਵੇਰ ਦੀ ਆਉਣ ਨੂੰ, ਪਰ ਹੁਣ ਕੀ ਕਰਾਂ, ਮਜਬੂਰੀ ਹੋ ਗਈ, ਹੁਣ ਮੈਥੋਂ ਆਇਆ ਨਹੀਂ ਜਾਣਾ।
ਹਾਂ ਫਿਰ ਆ ਜਾ ਭੈਣੇ। ਮਜਬੂਰੀ ਹੋ ਗਈ, ਆਇਆ ਨਹੀਂ ਜਾਣਾ?
ਤੈਨੂੰ ਪਤਾ ਤਾਂ ਹੈਗਾ ਬਾਈ ਮੇਰੀ ਸੱਸ ਦਾ ਵੀ ਕਿਹੇ ਜਿਹੀ ਹੈਗੀ, ਜਦੋਂ ਵੀ ਕੋਈ ਉਹੀ ਗੱਲ ਤਿਉਹਾਰ ਤਿੱਥ ਤਿਉਹਾਰ ਆਉਂਦਾ, ਕੋਈ ਖੁਸ਼ੀ ਦੀ ਗੱਲ ਹੁੰਦੀ ਹੈ ਨਾ, ਉਹਦੀ ਪੁਰਾਣੀਆਂ ਗੱਲਾਂ ਛੇੜ ਕੇ ਬਹਿ ਜਾਂਦੀ ਹੈ।
ਓਏ ਉਹ ਤਾਂ ਪਹਿਲਾਂ ਹਰਪ੍ਰੀਤ ਵੀ ਗੱਲਾਂ ਕਰਦੀ ਸੀ ਵੀ ਬੁੜੀ ਦਾ ਸੁਭਾਅ ਇਹੋ ਜਿਹਾ, ਉਹ ਤਾਂ ਨਾ ਬਾਤ ਦੇ ਪਤੰਗੜ ਐਵੇਂ ਬਣਾਉਂਦੀ ਰਹਿੰਦੀ ਹੈ। ਭੈਣੇ ਛੋਟੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਤੂੰ ਐਂ ਕਰ, ਹੁਣ ਤੂੰ ਤਿਆਰੀ ਤਾਂ ਖਿੱਚੀ ਐ ਤੇ ਤੂੰ ਛੇਤੀ ਆ ਜਾ, ਮੀਂਹ ਆਉਣ ਵਾਲਾ ਹੈ।
ਕਿੱਥੇ ਆ ਜਾ ਬਾਈ ਮੈਂ ਮੈਂ ਤਾਂ ਉਹੀ ਗੱਲ ਘੰਟਾ ਹੋ ਗਿਆ ਤੇ ਨਾ ਖੋਜ ਲਈ ਨਹੀਂ, ਉਹ ਤਾਂ ਕਹਿੰਦੀ ਕਿਸੇ ਲੋਟ ਵੀ ਮੈਂ ਤਾਂ ਰੱਖੜੀ ਬੰਨਣੀ ਨਹੀਂ ਦਿੰਦੀ ਹੈਗੀ, ਗੱਲ ਹੀ ਸਾਰੀ ਰੱਖੜੀ ਦੀ ਆ, ਨਾ ਤੇਰਾ ਭਰਾ ਇੱਥੇ ਆਵੇ ਨਾ ਤਾਂ ਉੱਥੇ ਜਾਣਾ, ਮੈਂ ਤਾਂ ਰੱਖੜੀ ਨਹੀਂ ਬੰਨਣ ਦਿੰਦੀ। ਉਹ ਤਾਂ ਹੁਣ ਐਂ ਕਹਿੰਦੀ ਹੈ, ਦੱਸੋ ਮੈਂ ਕੀ ਕਰਾਂ।
ਐਡੀ ਮਾੜੀ?
ਤੇ ਹੋਰ ਹੁਣ ਤੁਹਾਨੂੰ ਪਤਾ ਤਾਂ ਹੈਗਾ ਤੁਹਾਡਾ ਕੀ ਬਾਹ ਨਹੀਂ ਪਿਆ ਇਹਦੇ ਨਾਲ ਪਹਿਲਾਂ।
ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨੀਆਂ ਜਿਹੀਆਂ ਗੱਲਾਂ ਕਰੂ। ਚਲ ਮਾੜੀਆਂ ਮੋਟੀਆਂ ਗੱਲਾਂ ਤਾਂ ਪਰਿਵਾਰ 'ਚ ਹੁੰਦੀਆਂ ਰਹਿੰਦੀਆਂ ਉਹਨਾਂ ਦੇ ਕਿਤੇ।
ਬਸ ਉਦੋਂ ਮੈਂ ਰੁੱਸ ਕੇ ਜੇ ਬਾਗੀ ਸੀਗੀ, ਉਦੋਂ ਤਾਂ ਐਵੇਂ ਹੀ ਇਹਨੂੰ ਇੰਨਾ ਕੁਛ ਕਹਿ ਤਾ, ਉਹ ਗੱਲ ਹੀ ਨਹੀਂ ਭੁੱਲਦੀ ਹੈਗੀ।
ਭੈਣੇ ਫਿਰ ਹੁਣ ਕਿਵੇਂ ਕਰਾਂ? ਮੈਂ ਤਾਂ ਨਾ ਤੇਰੇ ਵਾਸਤੇ ਸਮਾਨ ਲੈਣ ਆਉਂਦੇ, ਮਠਿਆਈ ਲੈਣ ਜਾਂਦਾ ਸੀ ਨਾ, ਬ੍ਰੈਡ ਜਾਂ ਸਮੋਸੇ ਅੱਡੇ ਤੇ।
ਅੱਛਾ।
ਤੇ ਹਰਪ੍ਰੀਤ ਨੇ ਮੈਨੂੰ ਉਹ ਵੀ ਨਹੀਂ ਜਾਣ ਦਿੱਤਾ ਵੀ ਤੇਰੀ ਭੈਣ ਹੁਣ ਸਮਾਨ ਲੈ ਕੇ ਤਾਂ ਆਊਗੀ ਸੁੱਖ ਨਾਲ।
ਮੈਂ ਤਾਂ ਕਹਿੰਦੀ ਹਾਂ ਤੂੰ ਹਰਪ੍ਰੀਤ ਨੂੰ ਵੀ ਨਾ ਦੱਸੀ ਤੇ ਮੈਂ ਬੁ- ਬੁੜੀ ਨੂੰ ਨਹੀਂ ਦੱਸਦੀ ਹੈਗੀ। ਤੂੰ ਨਾ ਚੁੱਪ ਕਰਕੇ ਚੋਰੀਓਂ Rakhadi ਬਣਾ ਕੇ ਲੈ ਜਾ ਤੇ ਘਰੇ ਮੈਂ ਇਹਨੂੰ ਐਂ ਕਹਿ ਦੂੰਗੀ ਵੀ ਚੱਲ ਚੰਗਾ ਬੇਬੇ, ਮੈਂ ਤਾਂ Rakhadi ਬੰਨਣ ਜਾਂਦੀ ਨਹੀਂ ਹੈਗੀ।
ਭੈਣੇ ਉਹ ਤਾਂ ਤੇਰੀ ਗੱਲ ਠੀਕ ਹੈ, ਦੇਖ ਲੈ ਹੁਣ ਬਣਾਉਣੀ ਤਾਂ Rakhadi ਸੀਗੀ ਤੇ ਤੂੰ ਇੱਥੇ ਆਉਣਾ ਸੀ ਪਹਿਲੀ Rakhadi ਤੇ ਹੁਣ ਮੈਂ ਚੋਰੀਆਂ ਚੋਰੀਆਂ ਮੈਂ Rakhadi ਬਣਾ ਕੇ ਲਿਜਾਊਂਗਾ। ਕੋਈ ਇਹ ਗੱਲਾਂ ਚੰਗੀਆਂ ਤਾਂ ਹੈ ਨਹੀਂ ਤੇਰੀ ਸੱਸ ਦੀਆਂ।
ਚੰਗੀਆਂ ਤਾਂ ਹੈ ਨਹੀਂ, ਹੁਣ ਤੈਨੂੰ ਵੀ ਪਤਾਗਾ ਵੀ ਮਸਾਂ ਮੈਂ ਪਹਿਲਾਂ ਰੁੱਸ ਕੇ ਬਾਗੀ ਸੀ, ਪੰਜ ਛੇ ਮਹੀਨਿਆਂ ਬਾਅਦ ਘਰੇ ਆਈ ਆਂ, ਜੇ ਫੇਰ ਬਾਗੀ ਨਾਲੇ ਤਾਂ ਲੋਕ ਗੱਲਾਂ ਬਾਤਾਂ ਕਰਨਗੇ। ਕੋਈ ਨਹੀਂ, ਰੱਖੜੀਆਂ ਰੱਖੜੀਆਂ ਨਹੀਂ, ਆਪਣਾ ਬਿਹਾਰ ਹੋ ਜਾਊਗਾ। ਮੈਂ ਤਾਂ ਚੋਰੀਓਂ ਹੀ ਬੁੜੀ ਤੋਂ Rakhadi ਬੰਨ ਦੂੰਗੀ ਤੇ ਮੇਰਾ ਘਰ ਬਸ ਜੂਗਾ। ਜੇ ਮੈਂ ਹੁਣ ਫੇਰ ਉੱਤੋਂ ਦੀ ਹੋ ਕੇ ਗਈ, ਫੇਰ ਘਰੇ ਕਲੇਸ਼ ਪਊਗਾ।
ਭੈਣੇ ਹੁਣ ਜਿਵੇਂ ਨਾ ਤੂੰ ਬੁੜੀ ਤੋਂ ਚੋਰੀ ਰੱਖਦੀ ਆ, ਹੁਣ ਫਿਰ ਮੈਂ ਐਂ ਕਰਦਾ, ਮੈਂ ਤਾਂ ਨਾ ਇੱਧਰ ਹੀ ਖੜਾ ਸੀ ਗੇਟ ਬੰਨੀ ਤੇ ਹਰਪ੍ਰੀਤ ਤੋਂ ਫਿਰ ਮੈਂ ਤਾਂ ਹੁਣ ਆਪ ਚੋਰੀ ਰੱਖਦਾ, ਮੈਂ ਮੋਟਰਸਾਈਕਲ ਚੱਕਦਾ, ਫਿਰ ਮੈਂ ਆ ਹੀ ਜਾਂਦਾ ਛੇਤੀ Rakhadi ਬਣਾ ਕੇ ਮੁੜ ਜੂ। ਹੋਰ ਕੀ।
ਹਾਂ ਬਈ, ਤੂੰ ਆਈ ਜਾ, ਤੂੰ ਨਾ ਤੁਰਨ ਤੋਂ ਪਹਿਲਾਂ ਮੈਨੂੰ ਫੋਨ ਕਰਦੀ ਤੇ ਆਪਾਂ ਆਸੇ-ਪਾਸੇ ਹੋ ਕੇ Rakhadi ਬੰਨ ਦਾਂਗੇ।
ਚੰਗਾ ਭੈਣੇ, ਉਹਦਾ ਮੈਂ ਫੋਨ ਤਾਂ ਕਰ ਦੂੰ, ਮੈਂ ਡਰਦਾ ਨਹੀਂ ਹੈਗਾ ਤੇਰੀ ਸੱਸ ਤੋਂ, ਮੈਂ ਘਰੇ ਵੀ ਆ ਜੂ ਸਿੱਧਾ ਹੀ।
ਨਹੀਂ ਨਹੀਂ, ਤੇ ਘਰੇ ਨਹੀਂ ਆਉਣਾ, ਜੇ ਘਰੇ ਆ ਗਿਆ ਫੇਰ ਫੇਰ ਲੜਾਈ ਪੈ ਜੂਗੀ। ਐਵੇਂ ਤੈਨੂੰ ਕੁਛ ਕਹੂਗੀ, ਮੈਂ ਇੱਥੋਂ ਬੋਲਿਆ ਜਾਊਗਾ ਫਿਰ।
ਚੱਲ ਠੀਕ ਹੈ ਭੈਣੇ, ਮੈਂ ਲਵੇ ਜਾ ਕੇ ਫੋਨ ਕਰ ਦੂੰਗਾ ਤੈਨੂੰ।
ਠੀਕ ਹੈ ਠੀਕ ਹੈ ਬਈ, ਚੰਗਾ।
ਓਕੇ ਭੈਣੇ, ਮੈਂ ਛੇਤੀ ਆਉਂਗਾ।
ਚੰਗਾ ਬਈ। ਲੈ ਸ਼ੁਕਰ ਆ ਬਾਈ ਤਾਂ ਨਾ ਆਉਣ ਨੂੰ ਤਿਆਰ ਹੋ ਗਿਆ। ਹੁਣ ਇਹਨੂੰ ਨਾ ਕਿਤੇ ਡੈਡ ਨੂੰ ਪਤਾ ਲੱਗ ਜੇ, ਇੱਕ ਮੀਂਹ ਆਉਣ ਵਾਲਾ ਹੋ ਰਿਹਾ।
ਮੈਂ ਨਾ ਇਹਦੇ ਅੱਜ Rakhadi ਬੰਨਣ ਨਹੀਂ ਦੇਣੀ। ਭਰਾ ਨੂੰ ਭਾਵੇਂ ਇੱਥੇ ਸੱਦੇ ਤੇ ਜਾਵੇ ਤਾਂ ਜਾਣ ਨਹੀਂ ਦੇਣੀ। ਇੱਥੇ ਹੀ ਬੈਠੀ ਆ ਮੈਂ, ਜੇ ਇੱਥੇ ਦਾ ਭਰਾ ਆਊਗਾ ਇੱਥੋਂ ਮੈਨੂੰ ਪਤਾ ਲੱਗੂਗਾ। ਇਹ ਦਰਵਾਜ਼ੇ 'ਚੋਂ ਨਹੀਂ ਮੈਂ ਹਲਦੀ, ਇੱਥੇ ਹੀ ਬੈਠੀ ਆ। ਨਾ ਇਹਨੂੰ ਟੱਪਣ ਦੇਵਾਂ, ਨਾ ਇਹਦੇ ਭਰਾ ਨੂੰ ਟੱਪਣ ਦੇਵਾਂ। ਇੱਥੇ ਹੀ ਰਹੂੰਗੀ ਵਿਚਾਲੇ ਫਾਨਾ ਲਾ ਕੇ।
ਕਿਹਦਾ ਫੋਨ ਆ ਰਿਹਾ ਸੀ? ਨਾ ਕੋਈ ਗੱਲ ਦੱਸੀ ਆ, ਮੋਟਰਸਾਈਕਲ ਨੂੰ ਕੱਢੀ ਜਾਂਦਾ ਹੈਗਾ। ਕੀ ਗੱਲ ਰਾਜਵੀਰ ਅੱਡੇ ਤੇ ਆ ਗਈ, ਚੜਾ ਕੇ ਲਿਆਉਣਾ ਹੈ?
ਉਹ ਕੀ ਦੱਸਾਂ ਮੈਂ ਤੈਨੂੰ, ਉਹ ਤਾਂ ਤੇਰੇ ਲਈ ਗੱਲ ਸੱਚ ਹੀ ਹੋ ਗਈ ਜਿਹੜੀ ਤੂੰ ਗੱਲਾਂ ਕਰਦੀ ਤੀ।
ਹਾਂ ਕਦ ਮੇਰੇ ਵਾਲੀ ਗੱਲ ਸੱਚ ਹੋ ਗਈ? ਮੈਂ ਕੀ ਗੱਲਾਂ ਕਰਾਂਗਾ, ਮੇਰੇ ਤਾਂ ਯਾਦ ਵੀ ਨਹੀਂ।
ਉਹ ਤੂੰ ਐ ਕਹਿੰਦੀ ਨੀ ਤੇ ਕਿ ਬੁੜੀ ਬਾਹਲੀ ਭੈੜੀ ਐ, ਬੁੜੀ ਦਾ ਸੁਭਾਅ ਭੈੜਾ, ਪੁਰਾਣੀਆਂ ਗੱਲਾਂ ਚੱਕ ਲਈਆਂ ਉਹਨੇ ਉਹੀ।
ਹਾਂ
ਉਹ ਤਾਂ ਮੇਰੀ ਭੈਣ ਤਾਂ ਹੋ ਗਈ ਸੀ ਤਿਆਰ ਜਮਾਂ ਰਾਜਵੀਰ, ਤੇ ਬੁੜੀ ਤਾਂ ਹੁਣ ਉਹਨੂੰ ਆਉਣ ਨਹੀਂ ਦਿੰਦੀ।
ਹਾਂ
ਕਹਿੰਦੀ ਭਾਈ ਮੈਂ ਤਾਂ Rakhadi ਬੰਨਣ ਤੈਨੂੰ ਜਾਣ ਨਹੀਂ ਦਿੰਦੀ ਤੇ ਨਾ ਮੈਂ ਇੱਥੇ ਆਉਣ ਦਿੰਦੀ ਆ।
ਲੈ
ਉਹ ਤਾਂ ਮੇਰੀ ਭੈਣ ਨੂੰ ਐਂ ਵੀ ਕਹਿੰਦੀ ਤੇ ਹੁਣ
ਹੈ ਭੈੜੇ ਮੂੰਹ ਵਾਲੀ, ਫਿਰ ਭੈਣ ਭਰਾਵਾਂ ਦਾ ਤਾਂ ਉਹੀ ਗੱਲ ਬਿਹਾਰ ਹੁੰਦਾ Rakhadi ਦਾ, ਕਿਉਂ ਨਹੀਂ ਆਉਣ ਦਿੰਦੀ ਬੁੜੀ?
ਉਹ ਬੁੜੀ,
ਲੈ ਮੇਰੀ ਗੱਲ ਕਰਾ ਬੁੜੀ ਨਾ, ਮੈਂ ਕਰਾਂ ਬੁੜੀ ਨੂੰ ਸਿੱਧੀ, ਉੱਥੋਂ ਨਹੀਂ ਲੋਟ ਆਉਂਦੀ।
ਉਹ ਮੇਰੀ ਭੈਣ ਨੇ ਗੱਲ ਕੀਤੀ ਸੀ ਰਾਜਵੀਰ ਨੇ, ਬੁੜੀ ਨੇ ਥੋੜੋ ਗੱਲ ਕੀਤੀ ਸੀ।
ਹਾਂ ਹਾਂ
ਉਹ ਤਾਂ ਹੁਣ ਐਂ ਕਿਹਾ ਸੀ ਭਾਈ ਤੂੰ ਛੇਤੀ ਆ ਜਾ, ਮੈਂ ਤਿਆਰੀ ਕਰੀ ਬੈਠੀ ਆ, ਤੂੰ ਆਸੇ-ਪਾਸੇ ਹੋ ਕੇ ਨਾ ਕਿਸੇ ਗਲੀ 'ਚ ਤੇਰੇ Rakhadi ਬੰਨ ਕੇ ਛੇਤੀ ਮੋੜ ਦੂੰ, Rakhadi ਮੈਂ ਤੇਰੇ ਲਾਜ਼ਮੀ ਬੰਨੂਗੀ।
ਨਾ ਗਲੀ 'ਚ Rakhadi ਨੂੰ ਚੋਰੀਆਂ Rakhadi ਬਣਾਉਣ ਜਾਂਦਾ
ਫਿਰ ਚੋਰੀਆਂ ਬਣਾਉਣ ਜਾਂਦਾ ਸੀ, ਹੋਰ ਕੀ ਕਰਾਂ ਫਿਰ ਮੈਂ?
ਨਾ ਫੇਰ ਆਪਾਂ ਜਾ ਕੇ ਲਿਆਉਣੇ ਆ ਰਾਜਵੀਰ ਨੂੰ, ਦੋਨੇ ਜਾਣੇ ਵਗ ਚੱਲਦੇ ਆਂ, ਕਿਵੇਂ ਨਹੀਂ ਆਉਣ ਦਿੰਦੀ ਬੁੜੀ?
ਉਹ ਮੈਂ ਤਾਂ ਕਹਿੰਦਾ ਸੀ ਮੈਂ Rakhadi ਬਣਾਇਆ ਆਉਂਦਾ, ਕੀ ਗੱਲ ਤੀ ਐਵੇਂ ਬੁੜੀ ਫੇਰ ਕਲੇਸ਼ ਕਰੂਗੀ।
ਆਹੋ ਐਵੇਂ ਫੇਰ ਨਾਲੇ ਉਹੀ ਗੱਲ, ਉਹਨੂੰ ਤਾਂ ਬਹਾਨਾ ਚਾਹੀਦਾ, ਬਹਾਨਾ ਲੈ ਕੇ ਬਹਿ ਜੂਗੀ ਵੀ ਰੱਖੜੀਆਂ ਵੇਲੇ ਇਹਦੇ ਭਰਾ ਭਰਜਾਈ ਆਏ ਸੀ, ਉਹਨਾਂ ਨੇ ਆ ਕੇ ਕਲੇਸ਼ ਪਾਇਆ ਸੀ, ਅਸੀਂ ਤਾਂ ਤਾਂ ਤੋਰੀ ਏ, ਮੁੜ ਕੇ ਲੈਣ ਨਹੀਂ ਆਉਣਾ।
ਮੈਂ ਤਾਂ ਹੁਣ ਚੋਰੀਆਂ ਚੋਰੀਆਂ ਜਾਂਦਾ ਸੀ ਇੱਥੋਂ, ਵਗ ਜਾ ਹੁਣ ਮੈਂ।
ਹੁਣ ਕਾਹਦੀ ਚੋਰੀ ਰਹਿ ਗਈ ਮੈਥੋਂ? ਦੱਸ ਤਾਂ ਦਿੱਤਾ ਤਾਂ ਮੈਨੂੰ।
ਉਹ ਚੋਰੀ ਤਾਂ ਹੁਣ ਕਾਹਦੀ ਰਹਿ ਗਈ ਤੀ, ਮੈਨੂੰ ਐ ਸੀ ਮਹਾ ਮੈਂ ਛੇਤੀ ਛੇਤੀ ਮੁੜਨਾ ਤੀ।
ਹਾਂ, ਆ ਗੱਲ ਬਣਦੀ ਤਾਂ ਹੈ ਨਹੀਂ ਵੀ ਭਰਾ ਜਾਵੇ ਭੈਣ ਕੋਲੇ ਰੱਖੜੀ ਬਣਾਉਣ, ਬਣਿਆ ਤਾਂ ਹੀ ਹੈ ਵੀ ਭੈਣਾਂ ਰੱਖੜੀ ਬੰਨਣ ਆਉਂਦੀਆਂ ਹੁੰਦੀਆਂ।
ਉਹ ਗੱਲਾਂ ਕਾਹਦੀਆਂ ਬਣਦੀਆਂ ਨੇ ਜਦੋਂ ਕਿਸੇ ਮਾੜੇ ਬੰਦੇ ਨਾਲ ਵਾਹ ਪੈ ਜੇ?
ਹਾਂ ਆਹੋ,
ਗੱਲਾਂ ਤਾਂ ਉਦੋਂ ਬਣਦੀਆਂ ਹੁੰਦੀਆਂ ਨੇ ਜਦੋਂ ਕੋਈ ਚੰਗੇ ਬੰਦੇ ਹੋਣ ਗਾਹਾਂ ਖਾਨਦਾਨ।
ਤਾਂ ਹੀ ਤਾਂ ਕਹਿੰਦੇ ਹੁੰਦੇ ਆ ਕਿ ਨਾ ਤਾਂ ਕਿਸੇ ਦੇ ਮਾੜਾ ਜੰਮੇ ਨਾ ਮਾੜਾ ਆਵੇ, ਨਾ ਤਾਂ ਆਪਣੇ ਜੰਮਿਆ ਨਾ ਆਇਆ। ਉਹ ਗਾਹਾਂ ਦੇਖ ਲੈ ਤੀਜੀ ਥਾਂ ਜਾ ਨਿਕਲੀ ਬੁੜੀ।
ਉਹ ਮੇਰੀ ਗੱਲ ਸੁਣ ਲੈ, ਹੁਣ ਕਾਹਦੇ ਪਿੱਛੇ ਕਲੇਸ਼ ਕਰਨਾ?
ਹਾਂ
ਉਹ ਬੁੜੀ ਕਿੰਨਾ ਕੁ ਚਿਰ ਹੈ, ਉਹ ਮਾਰੀ ਜੋ ਬੁੜੀ ਤਾਂ ਮਰ ਜੋ ਵਿਚਾਰੀ ਬਾਹਲਾ ਚਿਰ ਨਹੀਂ।
ਫਿਰ ਆਪਦੀ ਮਰਜ਼ੀ ਕਰ।
ਹਾਂ,
ਜਦੋਂ ਹੁਣ ਉਹੀ ਗੱਲ ਤੁਸੀਂ ਭੈਣ ਭਰਾਵਾਂ ਨੇ ਗੱਲ ਕਰ ਹੀ ਲਈ, ਮੈਨੂੰ ਮੇਰੇ ਨਾਲ ਗੱਲ ਹੀ ਨਹੀਂ ਕਰੀ ਰਾਜਵੀਰ ਨੇ, ਮੈਨੂੰ ਤਾਂ ਦੱਸਦੀ ਮਾੜਾ ਮੋਟਾ, ਮੈਂ ਕਹਿੰਦੀ ਉਹਨੂੰ ਕੁਛ ਹੈਂ, ਗੱਡੀ ਲੈ ਜਾਂਦੇ, ਗੱਡੀ ਤੇ ਜਾ ਕੇ ਲੈ ਆਉਂਦੇ ਉਹਨੂੰ ਜੇ ਕਹਿੰਦੀ ਤਾਂ। ਹੁਣ ਜੋ ਤੇਰੇ ਨਾਲ ਗੱਲ ਹੋਈ ਹੈ ਤੇਰੀ ਭੈਣ ਦੀ, ਵਗ ਜਾ ਬਣਾ ਲਿਆ।
ਉਹ ਜਿਹੜੀਆਂ ਪਖਾਣਾ ਜਾਂ ਨਹੀਂ ਪਾਉਂਦੀਆਂ ਹੁੰਦੀਆਂ ਕੁੜੀਆਂ ਵੀ ਜਾਂ ਤਾਂ ਸੱਸ ਚੰਗੀ ਹੋਵੇ ਜਾਂ ਫੋਟੋ ਉਹਦੀ ਕੰਧ ਤੇ ਟੰਗੀ ਹੋਵੇ।
ਹੂੰ
ਉਹ ਮੈਨੂੰ ਤਾਂ ਐਂ ਦੀ, ਮੈਂ ਕਿਹਾ ਕੁੜੀਆਂ ਐਵੇਂ ਗੱਲਾਂ ਕਰੀ ਜਾਂਦੀਆਂ, ਉਹ ਆਹ ਗੱਲ ਤਾਂ ਮੂਹਰੇ ਆ ਗਈ, ਗੱਲਾਂ ਤਾਂ ਸੱਚੀਆਂ ਹੁੰਦੀਆਂ ਇਹ।
ਕੁੜੀਆਂ ਐਵੇਂ ਨਹੀਂ ਗੱਲਾਂ ਕਰਦੀਆਂ, ਇਹ ਬਿਹਾਰਾਂ ਤਿਉਹਾਰਾਂ ਵੇਲੇ ਕਲੇਸ਼ ਪਾਉਂਦੀਆਂ ਹੁੰਦੀਆਂ, ਸੱਸਾਂ ਹੁੰਦੀਆਂ ਜਿਹੜੀਆਂ ਊਂ ਚੰਗੀਆਂ ਭਲੀਆਂ ਹੁੰਦੀਆਂ, ਧੀ ਨੇ ਆਉਣਾ ਹੋਵੇ ਸੌ ਸੌ ਸ਼ਗਨ ਮਨਾਉਣਗੀਆਂ ਤੇ ਨੂੰਹ ਵੇਲੇ ਆ ਮੱਥੇ ਤੇ ਔੜੀਆਂ ਪਾ ਲੈਂਦੀਆਂ।
ਉਹ ਚੱਲ ਹੁਣ ਤੈਨੂੰ ਪਤਾ ਲੱਗ ਗਿਆ ਸਾਰੀਆਂ ਗੱਲਾਂ ਦਾ, ਤੇ ਹੁਣ ਤੂੰ ਐਂ ਕਰੀ ਮਾਲ ਡੰਗਰ ਨੂੰ ਸਾਂਭ ਲਈ, ਤੇ ਮੈਨੂੰ ਹੁਣ ਦਸ ਮਿੰਟ ਲੱਗ ਜਾਣਗੇ।
ਹਾਂ
ਮੈਂ ਮੈਨੂੰ ਐਂ ਦੱਸ, ਘਰੇ ਉਹ ਘਰੇ ਜਾ ਘਰੇ ਜਾਵਾਂ ਕਿ ਮੈਂ ਨਾ ਜਾਵਾਂ, ਕਲੇਸ਼ ਨੂੰ ਵਧਾਵਾਂ ਕਿ ਨਾ ਵਧਾਵਾਂ?
ਦਸ ਮਿੰਟ ਤਾਂ ਫੇਰ ਹੀ ਲੱਗਣਗੇ ਜੇ ਤੂੰ ਆਪ ਹੀ ਤਾਂ ਤੂੰ ਕਹੀ ਜਾਂਦਾ, ਆਪ ਹੀ ਤਾਂ ਮੈਨੂੰ ਦੱਸੀ ਜਾਂਦਾ ਵੀ ਮੈਂ ਤਾਂ ਕਿਸੇ ਗਲੀ 'ਚ ਰੱਖੜੀ ਬਣਾ ਕੇ ਲਿਆਉਂਗਾ, ਫਿਰ ਤੈਨੂੰ ਕਾਹਦਾ ਟਾਈਮ ਲੱਗੂ?
ਚੱਲ ਠੀਕ ਹੈ,
ਨਾ ਨਵੀਂ ਨਵੇਲੀ Rakhadi ਲੈ ਕੇ ਉਹ ਗਲੀਆਂ 'ਚ ਹੀ ਨਿਕਲਿਆ ਹੋਊਗੀ ਬਾਹਰ।
ਉਹ ਫਿਰ ਕੀ ਕਰੀਏ, ਉਹੀ ਗੱਲ ਫਿਰ ਵਾਰੀ-ਵਾਰੀ ਕਰਨੀ ਕੀ ਹੈ ਜਦੋਂ ਮਾੜੇ ਬੰਦੇ ਨੇ ਕਿਸੇ ਨਾਲ ਵਾਹ ਪੈ ਜੇ।
ਵਗ ਜਾ ਵਗ ਜਾ ਜਾ, ਤੂੰ ਕਿਹੜਾ ਕਿਸੇ ਦੀ ਮੰਨਣੀ ਐ? ਜੇ ਮੰਨਦੇ ਹੋ ਫਿਰ ਮੈਂ ਤੁਹਾਨੂੰ ਉਹੀ ਗੱਲ, ਇਹੋ ਜਿਹੀਆਂ ਗੱਲਾਂ ਹੋਣ ਕੋ ਦੇਵਾਂ? ਨਾ ਤੂੰ ਮੰਨਣੀ ਐ ਨਾ ਤੇਰੀ ਭੈਣ ਨੇ ਮੰਨਣੀ ਐ।
ਉਹ ਮੰਨ ਤਾਂ ਮੈਂ ਤੇਰੀ
ਆਪਦੀਆਂ ਪਕਾਉਂਦੇ ਹੋ ਪਕਾ ਲਓ।
ਕੀ ਕਰਾਂ ਮੰਨ ਕੇ, ਭੈਣ ਨੇ ਤਾਂ ਵਿਚਾਰੀ ਨੇ ਇੱਥੇ ਹੀ ਆਉਣਾ ਸੀ, ਉਹਦਾ ਤਿਆਰੀਆਂ ਕਰੀ ਬੈਠੀ ਤੇ ਤਿਆਰੀਆਂ ਆਪਦੀਆਂ।
ਹਾਂ ਵਗ ਜਾ ਵਗ ਜਾ, ਲੋਕਾਂ ਨੂੰ ਦੱਸ ਜੀ, ਇੱਥੋਂ ਦੀ ਲੰਘਿਆ ਜਾਂਦਾ ਗਲੀ ਵਿੱਚ ਦੀ, ਦੱਸ ਜੀ ਵੀ ਭਾਈ ਹੁਣ ਨਵਾਂ ਰਿਵਾਜ ਹੋ ਗਿਆ, ਹੁਣ ਭਰਾਵਾਂ ਨੂੰ ਜਾਣਾ ਪੈਂਦਾ ਰੱਖੜੀ ਬਣਾਉਣ।
ਕੋਈ ਨਹੀਂ, ਆਪ ਹੀ ਲੋਕਾਂ ਨੂੰ ਪਤਾ ਲੱਗ ਜੂ। ਉਹ ਤਾਂ
ਹਾਂ ਕੁੜੀਆਂ ਨਹੀਂ ਹੁਣ ਆਉਂਦੀਆਂ।
ਤੂੰ ਮੱਝਾਂ ਨੂੰ ਸਾਂਭ ਲਈ ਹੁਣ, ਪਤਾ ਤਾਂ ਸਭ ਨੂੰ ਲੱਗ ਜਾਂਦਾ ਹੁੰਦਾ ਆਪ ਹੀ।
ਮੈਂ ਤਾਂ ਕਰਨੀ ਆ ਘਰੇ ਕੰਮ, ਮੈਂ ਹੋਰ ਕਿੱਥੇ ਜਾਊਂਗੀ? ਮੈਂ ਇਹਨੂੰ ਦੱਸ ਕੀ ਤੂੰ ਨਾਲ ਲੈ ਕੇ ਜਾਣਾ ਹੋਰ? ਬਸ ਚੱਕਿਆ ਮੋਟਰਸਾਈਕਲ ਉੱਡ ਗਿਆ, ਚੱਕੀ ਗੱਡੀ ਉੱਡ ਗਿਆ ਭੈਣ ਕੋਲੇ। ਇਕੱਲੀ ਭੈਣ ਹੀ ਨਹੀਂ ਸਮਝਦੀ ਇਹ ਤੋਂ, ਭੈਣ ਦਾ ਹੱਕ ਸੀ ਉਰੇ ਆਉਣ ਦਾ ਤੇ ਭੈਣ ਕਹਿੰਦੀ ਮੇਰੇ ਕੋਲੇ ਆ ਜਾ। ਪਤਾ ਨਹੀਂ ਆਪਾਂ ਨੂੰ ਤਾਂ ਹੁਣ ਰੱਬ ਜਾਣੇ ਬੁੜੀ ਲੜੀ ਹੈ ਕਿ ਆਪ ਲੜੀ ਹੈਗੀ ਕੁੜੀ।
ਲੈ ਬਾਈ ਹਜੇ ਤੱਕ ਆਈ ਨਹੀਂ ਹੈਗਾ, ਇਹ ਵੀ ਬਾਹਰ 'ਚ ਬੈਠੀ ਆ। ਬਹਾਨੇ ਜੇ ਨਾਲ ਨਾ ਛੱਤ ਤੇ ਚੜ੍ਹ ਕੇ ਦੇਖਦੀ ਆ ਕੀ ਇਹ ਇੱਧਰ ਗਲੀ ਗੁਲੀ 'ਚ ਖੜਾ ਡਿੱਕੀ ਜਾਂਦਾ ਹੋਵੇ ਮੈਨੂੰ। ਇੱਧਰ ਤਾਂ ਕੋਈ ਨਹੀਂ ਹੈਗਾ, ਉੱਪਰ ਚੜ੍ਹ ਕੇ ਦੇਖਦੀ ਆ। ਉੱਤੋਂ ਮੀਂਹ ਚੜਿਆ ਆਉਂਦਾ, ਬਾਈ ਦਾ ਇਹ ਨਹੀਂ ਪਤਾ ਵਿਚਾਰਾ ਕਿਹੜੇ ਖੱਲ ਖੂੰਜੇ 'ਚ ਖੜਾ ਹੋਊਗਾ। ਪਤਾ ਨਹੀਂ ਹਜੇ ਆਇਆ ਵੀ ਹੈ ਕਿ ਨਾ। ਮੈਂ ਤਾਂ ਫੋਨ ਵੀ ਕਮਲੀ ਥੱਲੇ ਹੀ ਰੱਖਿਆ ਹੀ, ਕਿਤੇ ਬਾਈ ਦਾ ਫੋਨ ਆ ਜੇ, ਬੇਬੇ ਵੀ ਨਾ ਚੱਕ ਲੇ ਕਿਤੇ।
ਨਹੀਂ ਕੀ ਕਰਦੀ ਫਿਰਦੀ ਆ ਸਾਡੀ ਬਹੂ, ਹੈਂ? ਕਦੇ ਕੋਠੇ ਤੇ ਚੜ ਜਾਂਦੀ ਐ, ਕਦੇ ਥੱਲੇ ਉਤਰ ਜਾਂਦੀ ਐ। ਮੈਂ ਦੇਖਦੀ ਆ ਉਹਨੂੰ ਵੀ ਕੀ ਕਰਦੀ ਐ ਇਹ, ਕਰਦੀ ਕੀ ਐ? ਅੱਗੇ ਤਾਂ ਕਦੇ ਚੜੀ ਨਹੀਂ ਕੋਠੇ ਤੇ, ਅੱਜ ਇਹ ਕੋਠੇ ਜਿਹੇ ਤੇ ਕਿਉਂ ਚੜੀ ਜਾਂਦੀ ਐ? ਪਤਾ ਨਹੀਂ ਇਹਨੂੰ ਕੀ ਅੱਜ ਲੱਗ ਰਿਹਾ ਕੋਠੇ ਤੇ ਚੜਨ ਦਾ। ਪੁੱਛਦੀ ਆ ਇਹਨਾਂ ਨੂੰ ਵੀ ਕੀ ਲੈਣ ਚੜੀ ਆ ਕੋਠੇ ਤੇ।
ਪਤਾ ਨਹੀਂ ਕਿਵੇਂ ਨਪੁੱਤਰੀ ਗੇੜੇ ਦਿੰਦੀ ਫਿਰਦੀ ਅੱਜ। ਰਾਜਵੀਰ,
ਹਾਂ, ਕੀ ਹੈ ਬੇਬੇ?
ਇਹ ਕੋਠੇ ਤੇ ਕੀ ਕਰਦੀ ਐ ਤੂੰ ਅੱਜ?
ਕੁਛ ਨਹੀਂ ਬੇਬੇ, ਮੈਂ ਤਾਂ ਉਹੀ ਦੇਖਣ ਚੜ ਗਈ, ਮੈਂ ਕਿਹਾ ਮੀਂਹ ਜਿਹਾ ਕਿੰਨਾ ਚੜਿਆ ਹੁੰਦਾ ਹੈਗਾ।
ਲੈ, ਉਹ ਕੋਠੇ ਤੇ ਕੀ ਐ, ਮੀਂਹ ਤਾਂ ਥੱਲੇ ਵੀ ਦੀਂਦਾ।
ਨਹੀਂ, ਮੈਂ ਦੇਖਦੀ ਸੀ ਕਿ ਮੌਸਮ ਜਿਹਾ ਦੇਖਦੀ ਸੀ ਉਹੀ ਬੇਬੇ। ਚੱਲ ਚੱਲ ਥੱਲੇ, ਚਾਹ ਬਣਾ ਕੇ ਦੇਣੀ ਆ ਤੈਨੂੰ।
ਥੱਲੇ ਉਤਰ,
ਆ ਗਈ ਮੈਂ।
ਕੋਠੇ ਤੇ ਚੜੀ ਫਿਰਦੀ ਆ, ਕਿਹੜੇ ਬੈਣ ਚਾ ਥੱਲੇ ਉਤਰ
ਚੱਲ ਬੇਬੇ, ਮੈਂ ਆ ਗਈ, ਤੂੰ ਅੱਗੇ ਚੱਲ।
ਆ ਜਾ। ਪਤਾ ਨਹੀਂ ਕੀ ਹੋਇਆ ਪਿਆ ਇਹਨੂੰ, ਕੋਠੇ ਚੜ ਜਾਂਦੀ ਉੱਤਰ ਜਾਂਦੀ ਆ।
ਆ ਗਈ ਬੇਬੇ, ਚੱਲ।
ਚਾਹ ਦੀ ਕੁੱਟ ਕਰ ਲਾ। ਕਿਹੜਾ ਬਿਆਨ ਦੀ ਮੈਂ ਡਿੱਕੀ ਨੀ, ਮੈਂ ਕਿਹਾ ਚਾਹ ਕਰਦੀ ਆ, ਹੁਣ ਵੀ ਆ ਕਰਦੀ ਆ, ਹੁਣ ਵੀ ਕਰਦੀ ਆ। ਮੌਜ ਨਾਲ ਮ, ਪਾ ਕੇ ਛੂਟ ਬਾਹਰ ਤੇ ਫਿਰਦੀ ਆ ਬੇਲੀ। ਟਾਇਰ ਦੀ ਕੋਠੇ ਤੇ ਚੜ ਗਈ, ਕਦੇ ਕਦੇ ਇੱਧਰ ਆ ਗਈ। ਆ ਜਾ।
ਆ ਗਈ ਬੇਬੇ, ਚੱਲ ਬਹਿ ਜਾ ਮੰਜੇ ਤੇ ਜਾ ਕੇ। ਜਾ
ਨਾ ਹਜੇ ਵੀ ਨਹੀਂ ਉਤਰਦੀ। ਮੈਂ ਤਾਂ ਬੁੜੀ ਉਤਰਿਆ ਹੀ ਥੱਲੇ ਤੇ ਤੂੰ ਉੱਥੇ ਹੀ ਖੜੀ ਆ ਕੋਠੇ ਤੇ।
ਚੱਲ ਫਿਰ ਚੱਲ, ਆ ਗਈ ਮੈਂ ਵੀ।
ਆ ਜਾ ਆ ਜਾ, ਮੈਨੂੰ ਪਤਾ ਹੀ ਹੈ ਤੇਰਾ।
ਜਾ ਵੱਡੜੀ ਕਿਤੇ ਨਹੀਂ ਨਿਚਲੀ ਰਹਿੰਦੀ ਹੈਗੀ, ਹੁਣ ਤਾਹਾਂ ਚੜ ਗਈ ਮੰਗਰੀ, ਬਿੜਕਾਂ ਲੈਂਦੀ ਇਹ ਫਿਰਦੀ ਆ। ਮੈਨੂੰ ਲੱਗਦਾ ਇਹਨੂੰ ਸ਼ੱਕ ਨਾ ਹੋ ਗਿਆ ਹੋਵੇ ਮੇਰੇ ਤੇ ਵੀ ਰਾਜਵੀਰ ਕੀ ਕਰਦੀ ਸੀ ਕੋਠੇ ਤੇ। ਕੋਈ ਨਹੀਂ, ਪਤਾ ਤਾਂ ਤੈਨੂੰ ਫਿਰ ਵੀ ਨੀ ਲੱਗਣ ਦਿੰਦੀ ਮੈਂ। ਇੱਧਰ ਦੀ ਟੱਪ ਜੂ ਪਸ਼ੂਆਂ ਬੰਨੀ ਦੀ, ਪੁੱਛਦੀ ਆ ਬਾਈ ਨੂੰ ਫੋਨ ਲਾ ਕੇ ਵੀ ਕਿੱਥੇ ਜੇ ਆ ਗਿਆ।
ਪਹਿਲਾਂ ਫੋਨ ਤੇ ਗੱਲ ਹੀ ਕਰ ਲੈਨੇ ਆ ਭੈਣ ਨਾਲ, ਉਹੀ ਗੱਲ, ਨਾਲੇ Rakhadi ਬਣਾਉਣੀ ਐ ਭੈਣ ਤੋਂ, ਨਾਲੇ ਚੋਰੀ ਕਰਨੀ ਪਊ। ਆ ਤਾਂ ਕਦੇ ਗੱਲ ਸੁਣੀ ਨਹੀਂ ਤੀ, ਨਵੀਂ ਗੱਲ ਹੋ ਗਈ। ਚੱਲ ਕਰਦਾ ਗੱਲ, ਜਿਵੇਂ ਵਿਚਾਰੀ ਭੈਣ ਕਹਿੰਦੀ ਆ ਉਵੇਂ ਜ਼ਿਕਰੀ ਕਰਨਾ ਪਊ। ਨਾ ਤਾਂ ਭੈਣ ਦੇ ਸਾਰੇ ਆ, ਨਾ ਹੁਣ ਮੇਰੇ ਸਾਰੇ ਆ ਗੱਲ। ਇਹ ਤਾਂ ਗੱਲ ਹੁਣ ਉੱਤੋਂ ਦੀ ਹੋਈ ਪਈ ਐ। ਭੈਣ ਫੋਨ ਨਹੀਂ ਚੱਕਦੀ ਤੀ। ਹਾਂ ਭੈਣੇ।
ਹਾਂ ਬਈ, ਕਿੱਥੇ ਜਾ ਗਿਆ? ਮੈਂ ਤਾਂ ਤੈਨੂੰ ਬਾਹਲੇ ਟਾਈਮ ਦੀ ਡਿੱਕੀ ਨਹੀਂ, ਕੋਠੇ ਤੇ ਵੀ ਚੜ ਕੇ ਦੇਖਿਆ ਈ।
ਭੈਣੇ, ਆਹ ਭੀੜੀ ਜੀ ਗਲੀ ਨਹੀਂ ਤੁਹਾਡੇ ਘਰ ਦੇ ਨਾਲ ਆ?
ਅੱਛਾ, ਕਿੱਥੇ ਆ ਰਿਹਾ ਤੂੰ?
ਇੱਥੇ ਇੱਥੇ ਆ ਗਿਆ ਤੀ ਮੈਂ, ਤੁਹਾਡਾ ਘਰ ਥੋੜਾ ਜਿਹਾ ਨੇੜੇ ਹੀ ਹੈ ਹਜੇ, ਇੱਥੋਂ ਬਾਹਲੀ ਦੂਰ ਤਾਂ ਹੈ ਨਹੀਂਗਾ। ਤੇ
ਓਹੋ ਕਮਲਿਆ, ਮੇਰੀ ਗੱਲ ਸੁਣ, ਇੱਧਰ ਦੀ ਨਾ ਤੂੰ ਆਈ, ਜਿਹੜਾ ਵੱਡਾ ਗੇਟ ਆ ਉੱਥੇ ਤਾਂ ਨਾ ਬੇਬੇ ਮੰਜਾ ਡਾਹੀ ਬੈਠੀ ਹੈਗੀ, ਐਵੇਂ ਪਹਿਲੀ ਲੱਗ ਜੂਗੀ ਬੋਲਣ। ਤੂੰ ਐਂ ਕਰੀ, ਤੂੰ ਉੱਤੋਂ ਦੀ ਆ ਜਾ, ਜਿਹੜੀ ਸਾਡੀ ਪਰਲੀ ਗਲੀ ਨਹੀਂ ਹੈਗੀ, ਪਸ਼ੂ ਵਾਲੇ ਪਾਸੇ ਦੀ ਆ ਜਾ, ਛੋਟੇ ਗੇਟ ਆ।
ਜਿਹੜਾ ਛੋਟਾ ਗੇਟ ਤੀ?
ਹਾਂ ਹਾਂ ਹਾਂ, ਉੱਧਰ ਦੀ ਆ ਜਾ।
ਭੈਣੇ ਮੈਂ ਤਾਂ ਹੁਣ ਇੱਧਰ ਦੀ ਆ ਗਿਆ, ਚੱਲ ਮੈਂ ਹੁਣ ਆ ਗਲੀ ਪਾ ਲਿਆ, ਜੇ ਮੈਨੂੰ ਪਹਿਲਾਂ ਦੱਸਿਆ ਹੁੰਦਾ ਮੈਂ ਫਿਰਨੀ ਫਿਰਨੀ ਫਿਰ ਉੱਧਰ ਹੀ ਦੀ ਆ ਜਾਂਦਾ।
ਕੋਈ ਨੀ ਫਿਰ ਬਾਈ ਬਣ ਕੇ ਤੂੰ ਉੱਧਰ ਦੀ ਆ ਜਾ, ਇੱਧਰ ਦੀ ਤਾਂ ਸਾਰਾ ਕੰਮ ਖਰਾਬ ਹੋ ਜਾਊਗਾ।
ਭੈਣੇ ਦੇਖ ਲੈ ਹੁਣ ਲੈ ਕੋਈ ਇਹ ਤਾਂ ਕੋਈ ਹੁਣ Rakhadi ਬਣਾਉਣ ਵਾਲੀ ਗੱਲ ਥੋੜ੍ਹਾ ਹੈਗੀ ਐ ਚੋਰੀਆਂ ਹਨਾ।
ਚੱਲ ਕੋਈ ਨੀ, ਆਪਾਂ ਤਾਂ ਦੇਖ Rakhadi ਬੰਨਣੀ ਹੈਗੀ, ਬੁੜੀ ਤਾਂ ਚੋਰੀਆਂ ਸਹੀ ਫਿਰ।
ਚੋਰੀਆਂ ਮੈਂ ਤਾਂ ਕਹਿੰਦਾ ਮੈਂ ਹੁਣ ਵੱਡੇ ਗੇਟ ਆ ਗਿਆ ਤੇ ਮੈਂ ਆ ਜਾਣਾ, ਬੁੜੀ ਐ ਕੀ ਕਰ ਦੂਗੀ?
ਨਹੀਂ ਨਹੀਂ, ਆਪਣੀ ਨਾ Rakhadi ਵਿੱਚ ਹੀ ਰਹਿ ਜੂਗੀ, ਕਲੇਸ਼ ਪਾ ਕੇ ਬਹਿ ਜੂਗੀ ਬੁੜੀ।
ਭੈਣੇ ਇਹ ਵੀ ਤੇਰੀ ਗੱਲ ਠੀਕ ਹੈ ਹਨਾ ਵੀ ਕਲੇ ਕਲੇਸ਼ ਪਾਉਣਾ ਵੀ ਮਾੜੀ ਗੱਲ ਹੈ, Rakhadi ਦਾ ਤਿਉਹਾਰ ਹੈ ਉੱਤੋਂ ਕਲੇ।
ਕਲੇਸ਼ ਨਾਲ ਤਾਂ ਜਿਹੇ ਜੀ Rakhadi ਬੰਨੀ ਜਿਹੇ ਜੀ ਨਾ ਬੰਨੀ।
ਹਾਂ, ਰਾੜ ਨੂੰ ਬਾੜੀ ਚੰਗੀ ਹੈ।
ਹਾਂ, ਫਿਰ ਤੂੰ ਐਂ ਕਰ, ਉੱਤੋਂ ਦੀ ਆ ਜਾ, ਤੂੰ ਫਿਰਨੀ ਫਿਰਨੀ ਆ ਜਾ।
ਚੱਲ ਚੰਗਾ ਭੈਣੇ, ਫਿਰ ਮੈਂ ਤਾਂ ਹੁਣ ਇੱਧਰ ਦੀ ਚਲ ਹੋਰ ਆ ਜਾਊਂਗਾ ਬਲ ਕੇ ਭਾਈ, ਹੋਰ ਮੋਟਰਸਾਈਕਲ ਮੇਰੇ ਕੋਲੇ ਹੈਗਾ, ਭੀੜੀਆਂ ਗਲੀਆਂ ਵਿੱਚ ਟਪਾ ਲੂੰਗਾ ਮੈਂ, ਇੱਧਰ ਦੀ ਆਉਣਾ ਫਿਰ।
ਹਾਂ ਠੀਕ ਹੈ, ਚੰਗਾ।
ਤੇ ਤੂੰ ਐਂ ਕਰੀ ਭੈਣੇ, ਹੁਣ ਨਾ ਉਧਰ ਪਸ਼ੂਆਂ ਵਾਲੇ ਗੇਟ ਤੇ ਉੱਥੇ ਖੜੀ ਰਹੀ ਮੂਹਰੀ, ਕਿਤੇ ਮੈਂ ਜੇ ਮੈਨੂੰ ਗਾਹਾਂ ਆਉਣ ਆ ਗਿਆ ਫਿਰ ਗੱਲ ਵੱਧ ਜੂਗੀ ਐਵੇਂ।
ਠੀਕ ਹੈ ਠੀਕ ਹੈ ਬਈ, ਚੰਗਾ।
ਚੰਗਾ ਭੈਣੇ, ਆਉਣਾ ਫਿਰ ਮੈਂ।
ਚੰਗਾ।
ਲੈ ਭੈਣ ਵਿਚਾਰੀ ਕੀ ਕਰੇ, ਕਹਿੰਦੀ ਭਾਈ ਇਹ ਕਿ ਉਧਰ ਦੀ ਹੁਣ ਛੋਟੇ ਗੇਟ ਆ ਜਾ, ਲੈ ਮੈਂ ਇੱਧਰ ਵੱਡੇ ਗੇਟ ਆ ਗਿਆ ਤੀ। ਚਲੋ Rakhadi ਬਣਾਉਣ ਵਾਸਤੇ ਸਾਰਾ ਕੁਝ ਕਰਨਾ ਪਊ। ਵਿਚਾਰੀ ਭੈਣ ਦੀ ਇੱਜ਼ਤ ਦਾ ਸਵਾਲ ਹੈਗਾ, ਕਲੇਸ਼ ਕਰਦੀ ਹੈ ਬੁੜੀ, ਫਿਰ ਐਵੇਂ ਕਲੇਸ਼ ਕਰੂਗੀ। ਚਲੋ ਉਧਰ ਦੀ ਵਗ ਜਾਂਦੇ ਆ, ਹੋਰ ਫਿਰ ਕੀ ਹੈ। ਲੈ ਹੁਣ ਮੈਨੂੰ ਤਾਂ ਜੀ ਮਹਾ ਗਲੀ ਲਵੀ ਆ ਗਿਆ ਲੈ ਘਰ।
ਲੈ ਮੇਰੇ ਭਾਈ ਨੇ ਫੋਨ ਕਰਤਾ ਵੀ ਮੈਂ ਛੋਟੇ ਗੇਟ ਆਉਣਾ, ਦੇਖਦੀ ਆ ਜਾ ਕੇ, ਮੈਂ ਤਾਂ ਨਾਲ ਹੀ ਚੱਕ ਲਈ Rakhadi ਰੁਖੜੀ, ਇੱਥੇ ਹੀ ਬੰਨ ਦੂੰਗੀ। ਗਰਲਾਲ ਬਾਈ ਆ ਗਿਆ? ਆ ਜਾ ਆ ਜਾ।
ਹਾਂ ਭੈਣੇ, ਮੈਂ ਤਾਂ ਖੜਾ ਤੀ, ਮੈਂ ਕਿਹਾ ਕਿਤੇ ਜਿੱਦਾਂ ਬੁੜੀ ਬੋਲੀ ਫਿਰ ਤਾਂ ਮੁੜ ਜਾਊਗਾ, ਮੋਟਰਸਾਈਕਲ ਮੈਂ ਗਲੀ 'ਚ ਖੜਾ ਤੀ ਭੈਣੇ।
ਐਂ ਡਰਦਾ ਜਿਹਾ ਕਾਹਤੋਂ ਖੜਾ? ਅੱਛਾ, ਕੋਈ ਨਹੀਂ ਹੈਗਾ, ਬਾਹਰ ਬੰਦ ਕਰ ਦੇ। ਆ ਜਾ, ਕੋਈ ਨਹੀਂ, ਮੈਂ ਤੇਰੇ Rakhadi ਬੰਨ ਦੇਣੀ ਆ। ਹੋਰ ਦੱਸ, ਸਾਰੇ ਠੀਕ ਠਾਕ ਨੇ ਘਰੇ?
ਬਸ ਕਾਹਦੇ ਠੀਕ ਹੈ ਹੁਣ ਜਦੋਂ ਕਲੇਸ਼ ਹੋ ਰਿਹਾ ਹੈਗਾ, ਹੁਣ ਠੀਕ ਕਾਹਦਾ ਹੁੰਦਾ ਭੈਣੇ।
ਹੁਣ ਮੈਂ ਤਾਂ ਤੈਨੂੰ ਇੱਥੇ ਚਾਹ ਪਾਣੀ ਵੀ ਨਹੀਂ ਲਿਆ ਕੇ ਦੇ ਸਕਦੀ, ਐ ਨਹੀਂ ਪਤਾ ਇਧਰੋਂ ਬੁੜੀ ਆ ਜੇ। ਤੂੰ ਐਂ ਕਰ, ਜਰਕ ਦੇ ਨਾ ਪਹਿਲਾਂ Rakhadi ਬਣਾ ਲਾ, ਬਾਕੀ ਕਾ
ਭੈਣੇ ਕਿਹੜੇ ਚਾਹ ਕਿਹੜੇ ਪਾਣੀ, ਇਹ ਕੋਈ Rakhadi ਬਣਾਉਣਾ ਚੋਰੀਆਂ ਚੋਰੀਆਂ, ਇਹ ਰੱਖੜੀਆਂ ਹੁੰਦੀਆਂ ਨੇ ਕਿਤੇ ਐਂ?
ਫਿਰ ਹੁਣ ਕੀ ਕਰਕੇ, ਮਜਬੂਰੀ ਹੈ। ਜੀ ਤਾਂ ਮੇਰਾ ਵੀ ਬਥੇਰਾ ਕਰਦਾ ਸੀ ਵੀ ਪੇਕੀ ਜਾ ਕੇ Rakhadi ਬੰਨ ਕੇ ਆਵਾਂ, ਕੀ ਕਰਾਂ ਹੁਣ ਫਿਰ ਜਦੋਂ ਜਾਣ ਹੀ ਨਹੀਂ ਦਿੰਦੀ ਹੈਗੀ।
ਭੈਣੇ ਤਾਂ ਅਸੀਂ ਤਾਂ ਕਿੰਨੀ ਤਿਆਰੀ ਕਰ ਰੱਖੀ ਤੀ, ਮੈਂ ਕਿਹਾ ਮੇਰੀ ਭੈਣ ਆਊਗੀ।
ਨਾ ਕੁਛ ਲੈ ਤਾਂ ਆਉਂਦਾ, ਫਿਰ ਖਾਣ ਪੀਣ ਨੂੰ ਕੁਛ ਵੀ ਨੀ ਲੈ ਗਿਆ, ਖਾਲੀ ਹੱਥੀ ਆ ਗਿਆ।
ਖਾਲੀ ਹੱਥ ਤਾਂ ਹਰਪ੍ਰੀਤ ਦੇ ਕਿਹੜਾ ਮੈਨੂੰ ਲੈ ਫੋਨ ਕਰੀ ਜਾਂਦੀ ਆ ਉਹ ਤਾਂ ਲੈ ਅਗਲੇ ਅਗਲੇ ਛੇਤੀ ਕਰ ਕੇ ਮੁੜਿਆ ਆ ਰਿਹਾ।
ਚੱਲ ਕੱਟ ਦੇ ਦੋ ਮਿੰਟ।
ਹੁਣ ਮੈਂ Rakhadi ਦਾ ਬਣਾ ਲਾਉਂ ਤਾਂ
ਨਾ ਹਰਪ੍ਰੀਤ ਨੂੰ ਦੱਸ ਕੇ ਆਇਆ ਵੀ ਮੈਂ Rakhadi ਬਣਾਉਣ ਜਾਣਾ?
ਪਹਿਲਾਂ ਤਾਂ ਮੈਂ ਚੋਰੀਆਂ ਆਉਂਦਾ ਸੀਗਾ, ਉਹ ਜਦੋਂ ਮੋਟਰਸਾਈਕਲ ਕੱਢਣ ਲੱਗਾ ਉਹਨੂੰ ਪਤਾ ਲੱਗ ਗਿਆ ਵੀ ਕਿੱਧਰ ਜਾਂਦਾ, ਫਿਰ ਤਾਂ ਮੈਨੂੰ ਗੱਲ ਸਾਰੀ ਮੈਨੂੰ ਦੱਸਣੀ ਪਈ ਤੀ ਭੈਣੇ।
ਅੱਛਾ, ਫੇਰ?
ਫਿਰ ਮੈਂ ਦੱਸ ਸਾਰੀ ਗੱਲ ਦੱਸ ਕੇ ਆਇਆ ਵੀ ਆਹ ਕਰਤੂਤ ਕਰਦੀ ਤੀ ਬੁੜੀ।
ਅੱਛਾ, ਚੱਲ ਕੋਈ ਨਾ, ਦੱਸਤਾ ਤਾਂ ਵਧੀਆ। ਮੈਨੂੰ ਤਾਂ ਨਾ ਹੁਣ ਡਰ ਲੱਗੀ ਜਾਂਦਾ, ਘਬਰਾਹਟ ਚ ਕੁਛ ਚੰਗਾ ਵੀ ਨੀ ਲੱਗਦਾ। ਲੈ ਤੂੰ ਜਰਕ ਦੇਣੇ ਐਂ ਕਰ, ਪਹਿਲਾਂ Rakhadi ਬਣਾ ਲਾ।
ਭੈਣੇ ਆਹ ਕੀ ਚੱਕੀ ਫਿਰਦੀ ਆ, ਮਠਿਆਈ ਆ ਕੋਈ ਬਰਫੀ ਆ ਕੋਈ? ਆਹ
ਮਠਿਆਈ ਫਿਰ ਹੁਣ ਮੈਂ ਕਿੱਥੋਂ ਲਿਆਵਾਂ? ਮਠਿਆਈ ਹੁਣ ਮੈਂ ਜਾਂਦੀ ਹੋਈ ਨੇ ਲੈ ਕੇ ਜਾਣੀ ਸੀਗੀ ਮਾਨਸਾ ਤੋਂ।
ਖੰਡ ਚੱਕੀ ਫਿਰਦੀ ਆ ਭੈਣੇ ਜਮਾਂ, ਬਸ ਤੇਰੇ ਵਾਲਾ ਵੀ ਸਰੀ ਪਿਆ ਹੈਗਾ।
ਫਿਰ ਹੋਰ ਹੁਣ ਮੈਂ ਦੁਕਾਨਾਂ ਤੇ ਜਾਵਾਂ, ਮੈਨੂੰ ਬਾਹਰ ਤਾਂ ਟੱਪਣ ਨਹੀਂ ਦਿੰਦੀ ਹੈਗੀ। ਚੱਲ ਕੋਈ ਨਾ, ਕੇਰਾ ਨਾ ਖੰਡ ਖਾ ਕੇ ਟਾਈਮ ਪਾਸ ਕਰ ਲਾ, ਉਦੋਂ ਬਾਅਦ ਚ ਲਿਆਵਾਂਗੇ ਲੱਡੂ ਲੁੱਡੂ।
ਭੈਣੇ ਮੈਂ ਤਾਂ ਐਂ ਕਹਿੰਦਾ ਸੀ ਤੈਨੂੰ, ਆ ਛੋਟੇ ਵਾਰੀ ਆਪਾਂ ਲੰਘ ਚੱਲਦੇ ਆ, ਉੱਥੋਂ ਲੈ ਕੇ ਵਧੀਆ ਸਮਾਨ ਤੇ ਤੂੰ ਪਿੰਡ ਵਗ ਚੱਲੇ, ਉੱਥੇ Rakhadi ਵਧੀਆ ਬੰਨੀ। ਇਹ ਕਾਹਦੀਆਂ ਰੱਖੜੀਆਂ?
ਕੇਰਾਂ ਤਾਂ ਮੈਂ ਵਗ ਜੂ ਤੇਰੇ ਨਾਲ ਨਾ, ਫਿਰ ਬੜੂ ਕਿੱਥੇ ਆ ਕੇ ਉੱਥੇ? ਤੈਨੂੰ ਹਰਪ੍ਰੀਤ ਮੈਨੂੰ ਕਿੰਨਾ ਕੁ ਟਾਈਮ ਰੱਖ ਲੂਗੀ? ਐਵੇਂ ਮਾੜੀ ਜੀ ਗੱਲ ਪਿੱਛੇ ਕਲੇਸ਼ ਪੈ ਜਾਊਗਾ ਤੇ ਵਾਧਾ ਵੱਧ ਜਾਊਗਾ ਗੱਲ ਦਾ। ਲੈ ਤੂੰ ਐਂ ਕਰ, ਤੂੰ Rakhadi ਬਣਾ ਲੈ ਮੈਥੋਂ।
ਚੱਲ ਭੈਣੇ ਫਿਰ ਬੰਨ ਦੇ, ਫਿਰ ਮੈਂ ਤਾਂ ਛੇਤੀ ਮੁੜਨਾ ਤੀ।
ਹਾਂ, Rakhadi ਬੰਨ ਦਿੰਨੇ ਹੈਗੇ ਕਲੇਸ਼ ਤੋਂ ਪਹਿਲਾਂ ਪਹਿਲਾਂ, ਐਵੇਂ ਤੈਨੂੰ ਪਤਾ ਉਹੀ ਜੀ ਗੱਲ ਨਹੀਂ ਬਣਦੀ ਹੈਗੀ ਫਿਰ।
ਇਹ ਕਰਦੀ ਕੀ ਫਿਰਦੀ ਅੱਜ? ਕਦੇ ਕੋਠੇ ਤੇ ਕਦੇ ਪਸ਼ੂਆਂ ਕੰਨੀ, ਕੀ ਕਰਦੀ ਫਿਰਦੀ ਐ ਇਹ?
ਆ ਲੈ ਬਈ, ਤੂੰ ਕਿਹੜਾ ਨਾ ਖਾਂਡੀ ਖਾ ਲਾ, ਪਤਾ ਬਿਹਾਰ ਹੀ ਕਰਨਾ, ਬੁੜੀ ਜੀ ਹੈ ਨਹੀਂ ਕਿਸੇ ਕਾ।
ਭੈਣੇ ਹੁਣ ਆਹ ਖੰਡ ਹੀ ਖਾਵਾਂ ਮੈਂ?
ਬੂ ਮੈਂ ਮਰ ਜਾ ਬੇਬੇ, ਬੇਬੇ ਐਂ ਕੋ ਧੱਕੇ ਮਾਰਦੀ ਆ?
ਮੈਂ ਖਵਾਉਣੇ ਉਹਨੇ ਫੰਡਾ ਤੈਨੂੰ ਮੈਂ ਬੰਨ ਤੇ ਮੈਂ Rakhadi, ਮੈਂ ਰੱਖੜੀਆਂ ਬੰਨ ਬੰਨ ਦੇ ਮੈਂ Rakhadi ਬੰਨ ਦੇ ਮੈਂ
ਸਿਆਣੀ ਬਣੀ ਤੇ ਮਾਸੀ
ਖੜ ਜਾ ਨਾ ਬੇਬੇ, ਗੱਲ ਸੁਣ ਲੈ ਨਾ।
Rakhadi.
ਆ ਲੈ
ਖੜ ਜਾ, ਖੜ ਜਾ,
ਹਾਏ, Rakhadi ਤੋੜਤੀ ਬੇਬੇ ਨੇ ਤਾਂ, ਬੂ ਮੈਂ ਮਰ ਜਾ, ਹਾਏ
Rakhadi ਤੋੜਤੀ ਮੇਰੀ,
ਮੈਂ ਬਣਾਉਣੀ ਰੱਖੜੀਆਂ
ਹਾਏ
Rakhadi ਤੋੜਤੀ ਮੇਰੀ।
ਤੁਹਾਨੂੰ, ਮੈਂ ਬਣਾਉਣੀ ਰੱਖੜੀਆਂ ਤੁਹਾਨੂੰ।
ਬੇਬੇ, Rakhadi ਕਾਹਤੋਂ ਤੋੜਤੀ?
ਨਾ ਕਿਹਨੇ ਕਹੀ ਵੀ ਤੈਨੂੰ Rakhadi ਬਣਾਉਣ ਆਉਣ ਨੂੰ, ਤੇ ਮੇਰੇ ਘਰੇ ਆਇਆ ਕਿਵੇਂ ਆ?
ਮਾਸੀ ਸਿਆਣੀ ਬਣੀ ਹੈ, ਮੈਂ Rakhadi ਤੋੜੀ ਕਿ
ਤੇ ਫੇਰ ਕੀ ਹੋ ਗਿਆ ਜੇ ਆ ਗਿਆ ਤਾਂ? ਤੂੰ
Rakhadi
ਭੈਣੇ ਬੇਇੱਜ਼ਤੀ
ਮੈਨੂੰ ਨਹੀਂ ਜਾਣ
ਬਣਾ
ਕਰਵਾਤੀ ਮੇਰੀ, ਉਹੀ ਗੱਲ ਕਰ, ਮੇਰੀ Rakhadi
ਦਿੰਦੀ ਸੀ
ਬੇਇੱਜ਼ਤੀ ਨਾ ਤੂੰ ਗੱਲ ਦੇਖ, ਸੁਣ ਲੈ ਮੇਰੀ, ਮੇਰੇ ਪੁੱਤ ਦੀ ਕਰੀ ਸੀ ਤੁਸੀਂ ਬੇਇੱਜ਼ਤੀ, ਉਹ ਮੈਂ ਤੇਰੀ ਬੀੜੀ ਲਾਹੀ ਅੱਜ ਮੈਂ।
ਤੋੜਤੀ ਨਾਲੇ ਬੁੜੀ।
ਨਾ, ਫਿਰ ਆਪ ਤੂੰ ਬਾਹਲੀ ਮਹਾਨ ਬਣ ਗਈ ਰੱਖੜੀਆਂ ਖੋਲ ਕੇ ਹੈ।
ਹਾਂ, ਆ ਚੋਰੀਆਂ ਚੋਰੀਆਂ ਮੈਂ ਬਣਾਉਣੇ ਰੱਖੜੀਆਂ ਤੈਨੂੰ।
ਆ ਦੇਖ ਲਓ ਕਰਤੂਤ ਤੁਸੀਂ ਬੁੜੀ ਦੀ, ਇਹ ਤਾਂ ਮਈ ਚੰਗੀ ਆ ਜਿਹੜੀ ਇਹਦੇ ਨਾਲ ਕੱਟੀ ਜਾਂਦੀ ਆ।
ਮਾਸੀ ਮੇਰੀ Rakhadi ਫੜਾ ਦੇ, Rakhadi ਫੜਾ ਮੇਰੀ, ਫੜਾ ਰੇ ਮੇਰੀ Rakhadi.
ਆ ਪਿੱਛੇ ਤੰਗਲੀ ਪਈ ਆ, ਕਿਤੇ ਇਹ ਨਾ ਵੱਜ।
ਉਹ ਸਿਰਤੀ Rakhadi ਚੱਕ ਲੈ Rakhadi.
ਹਾਏ ਮੈਂ ਅੰਮਾ, ਕਿੱਧਰ
Rakhadi ਆਉ ਮਾਰੀ ਮੇਰੀ ਚਲਾ ਕੇ,
ਹਾਂ, ਬਣਾਉਣੀ
ਸਿੜਤੀ?
ਮੈਨੂੰ ਕਿੱਥੇ ਸਿੱਟਤੀ ਭੈਣੇ Rakhadi ਮੇਰੀ?
ਆ ਮੈਂ ਤੁਹਾਨੂੰ ਰੱਖੜੀਆਂ, ਚਾਂਬੜੀ ਹੋਈ।
ਤਾਹਾਂ ਸਿੜਤੀ ਹੋਊਗੀ ਸਲੇਟਾਂ ਤੇ।
ਆਹ ਦੇਖ ਲੈ, ਆਇਆ Rakhadi ਬਣਾਉਣ ਮਸਾਂ ਹੀ ਚੌੜਾ ਹੋ ਕੇ।
ਮਾਸੀ ਕੁਛ ਸਿਆਣੀ ਬਣੀ ਹੈ ਕੋਈ
ਤੂੰ ਮੈਂ ਤੈਨੂੰ ਦੱਸਾਂ, ਮੇਰੇ ਹੱਥ 'ਚ ਨਾ ਮਾਰਾ, ਚੱਪੜੀ ਲਾ ਕੇ ਛੇ ਸੱਤ ਮੂੰਹ ਛਿੱਤਰਾ, ਬੇਇੱਜ਼ਤੀ ਕਰਾ ਕੇ ਜਾਵੇਂਗਾ ਹਜੇ ਤਾਂ, ਹਜੇ ਕੀ ਹੈ?
ਨਾ ਮਾਰ, ਬੇਇੱਜ਼ਤੀ ਕਰਾਤੀ ਬਗੈਰ ਗੱਲ ਤੋਂ।
ਖੜ ਜਾ ਬਈ, ਚਾਹ ਪੀ ਕੇ ਵਗ ਜੀ।
ਹਾਂ, ਚੱਕਦਾ ਤੰਗਲੀਆਂ ਮੇਰੇ ਘਰੇ ਆ ਕੇ, ਬੇਸ਼ਰਮ ਬੰਦਾ, ਬੇਸ਼ਰਮ ਤੀਵੀਂ ਐ, ਮੈਨੂੰ ਤੰਗਲੀਆਂ ਚਕਵਾਉਂਦੀ ਆ ਉਹਦੇ ਭਰਾ ਤੋਂ।
ਤਾਹਾਂ ਦੇਖ ਬਈ, ਤਾਹਾਂ ਦੇਖ, ਉਹ ਉੱਥੇ ਜੇ ਦੇਖ ਖੜਕਾ ਜਿਹਾ ਹੋਇਆ ਸੀਗਾ।
ਹਾਂ, ਹੁਣ ਲਾ ਲੈ, ਲਾ ਲੈ Rakhadi, ਐਂ ਤੇ ਆ ਸਾਨੂੰ Rakhadi.
ਕਿੱਥੇ Rakhadi ਸਿੱਟਤੀ ਬੇਬੇ ਨੇ? ਬੇਬੇ ਕਿੱਥੇ ਸਿੱਟਤੀ ਦੱਸ ਦੇ ਕਿ ਗੀਜੇ ਗੁੱਜੇ ਚ ਪਾ ਲਈ?
ਕਿੱਥੇ ਸਿੱਟੀ ਭੈਣੇ
ਹਾਂ, ਪਾ ਲਈ ਗਿੱਜੇ ਚ।
ਇੱਥੇ ਕਿਤੇ ਪਈ ਹੋਣੀ ਹੈ। ਉਹ ਪਈ, ਹੋ ਲੱਭ ਗਈ, ਉਹ ਪਈ ਆ, ਹੋ ਪਈ, ਚੱਕ ਪਈ ਥੱਲੇ,
ਮੈਂ ਤੈਨੂੰ ਦੱਸਾਂ ਨਾ, ਰੱਖੜੀਆਂ ਐ ਐ ਰੱਖੜੀਆਂ ਜਾਣਾ ਮੈਂ ਕਿਤੇ Rakhadi ਨਹੀਂ ਇੱਧਰ।
ਇੱਧਰ ਪਈ ਆ ਸਾਹਮਣੇ, ਇਹਦੇ ਨਾਲ ਕੱਢ ਲੈ ਤੰਗਲੀ ਨਾਲ।
ਚੱਲ ਮੇਰੇ ਘਰੋਂ ਨਿਕਲ, ਨਿਕਲ ਮੇਰੇ ਘਰੋਂ
Rakhadi? ਤਾਂ ਆਪਦੀ ਲੈ ਕੇ ਜਾਊਂਗਾ ਆਪਦੀ।
ਨਿਕਲ, ਚੱਲ ਮੈਂ ਚੱਲ ਮੇਰੇ ਘਰੋਂ ਨਿਕਲ, ਨਿਕਲ ਚਾਂਬੜੇ ਬਾ।
ਭੈਣੇ Rakhadi ਫੜਾ ਦੇ ਮੈਨੂੰ, ਕੱਢ ਕੇ
ਬਈ ਨਿਕਲਦੀ ਨਹੀਂ ਮੈਥੋਂ ਤਾਂ, ਕਾਲ ਕਾਲ ਚ ਹੋ ਪਈ ਆ
ਖੜ ਜਾ,
ਤੇ ਭੈਣੇ
ਸਾਂ, ਹੋ ਪਈ, ਹੋ ਪਈ, ਕੱਢ ਲੈ ਤੂੰ ਪਹਿਲਾਂ, ਬੇਬੇ ਦੇ ਕੱਢਣ ਤੋਂ ਪਹਿਲਾਂ ਕੱਢ ਲੈ, ਕੱਢ ਲੈ।
ਆ ਗਈ ਭੈਣੇ Rakhadi ਦਾ ਮੈਨੂੰ।
ਖੜ ਜਾ, ਖੜ ਜਾ, ਮੈਂ ਚੁਕਾਉਣੀ ਸਾਨੂੰ।
ਚੱਕ ਇਹਨੂੰ Rakhadi ਨੂੰ, ਇਹੀ ਸਾਮੀ Rakhadi ਬੰਨਾਂਗੇ ਹੁਣ।
ਚੱਲ ਨਹੀਂ ਤੂੰ, ਮੈਂ ਮੈਂ ਤੈਨੂੰ ਰੱਖੜੀਆਂ
ਖੜ ਜਾ ਨਾ ਬੇਬੇ, ਖੜ ਜਾ, ਤੂੰ ਐਂ ਕਾਹਤੋਂ ਕਰਦੀ ਹੈਗੀ?
ਭੈਣੇ Rakhadi ਬੰਨ ਦੁਬਾਰੇ ਮੇਰੇ,
ਆਹੀ Rakhadi ਬੰਨਾਂਗੇ ਅਸੀਂ।
ਫੜਾ ਦੇ Rakhadi. ਇਹ Rakhadi ਤੈਨੂੰ ਮੈਂ ਬੰਨਣ ਨਹੀਂ ਦੇਣੀ। ਫੜਾ Rakhadi, ਉਹਦਾ ਫੜਾ ਦੇ Rakhadi.
ਭੈਣੇ ਬੰਨ ਤੂੰ Rakhadi ਆ।
ਤੂੰ ਐਂ ਕਰ ਬਾਈ, Rakhadi ਨਾ ਗੀਜੇ ਚ ਪਾ ਲਾ, ਜਾ ਕੇ ਬੰਨ ਲਈ ਘਰੇ। ਹੁਣ ਤੂੰ ਜਾ, ਇੱਥੇ ਕੰਮ ਵੱਧ ਜੂਗਾ।
ਚੱਲ ਭੈਣੇ ਮੈਂ ਦੂਜੇ ਚ ਹੀ ਪਾ ਲੈਣਾ।
ਤੂੰ ਜਾ ਮੋਟਰਸਾਈਕਲ ਸਟਾਰਟ ਕਰ।
ਨਾ ਕੇਰਾ ਕੇਰਾ ਤਾਂ ਮੈਂ ਤੋੜ ਹੀ ਦਿੱਤਾ ਤੁਹਾਡਾ ਸਾਉਣ ਕਰੀ ਤਾਂ ਮਨਸਾਉਣਾ ਤੁਹਾਡਾ ਕਰਾਤਾ ਮਨਸਾਉਣਾ ਤੁਹਾਡਾ।
ਕੋਈ ਨਹੀਂ, ਜੁੜ ਜੂਗੀ। ਤੂੰ ਜਾ ਬਾਈ, ਕਾਹਨੂੰ ਬਾਈ ਇਹਦੇ ਮੂੰਹ ਲੱਗਦਾ,
ਤੂੰ ਮੇਰੇ, ਮੈਂ ਤੈਨੂੰ ਦੱਸਾਂ,
ਚੱਲ
ਤੂੰ ਜਾ,
ਬਾਗ ਜਾ ਤੂੰ, ਬਾਗ ਜਾ ਇੱਥੋਂ,
ਕਰ ਮਾਰੀ ਇਹਨੇ ਥੋੜਾ ਮੈਨੂੰ ਲੱਗ ਜਾਣ ਦੇ। ਚੰਗਾ ਭੈਣੇ।
ਤੂੰ ਜਾ ਜਰਕ ਦੇ ਨੇ।
ਖੜ ਜਾ, ਮੈਨੂੰ ਲਾਉਂਦੇ ਨੇ ਦੋ ਤੰਗਲੀਆਂ।
ਬੇਬੇ ਹਟ ਜਾ, ਕਿਉਂ ਗੱਲ ਵਧਾਉਣੀ ਆ ਮੇਰੇ ਭਾਈ ਦੇ?
ਪਰ ਨਿਕਲ ਗਿਆ ਨੀ ਜੱਟ, ਬਾਗ ਗਿਆ,
ਬੇਬੇ ਹਟ ਜਾ, ਰੁਕ ਜਾ,
ਬੇਦ ਲੱਗਿਆ ਹੋਇਆ
ਹੱਥ ਬਣਾ ਲਾ, ਹੱਥ ਬੰਨੇ ਤੇਰੇ ਮੂਹਰੇ। ਕਿਸੇ ਵੇਲੇ ਨਾ ਲੜਾਈ ਤੋਂ ਪਾਸਾ ਵੱਟ ਲਿਆ ਕਰ, ਜਿਵੇਂ ਕਿਸੇ ਨੇ ਸੱਟ ਪੇਟ ਵੱਜੀ ਨਾ ਫਿਰ ਦੇਖ ਲਾ ਖਿੱਚੀ ਪਊ ਅਗਲਾ।
ਨਾ। ਤੇਰਾ ਭਰਾ ਮੇਰਾ ਕਿਵੇਂ ਤੰਗ ਤੰਗਲੀਆਂ ਮਾਰਨ ਆਉਂਦਾ ਸੀਗਾ? ਨੀ
ਜਿਹੇ ਜੀ ਤੂੰ ਉਹੋ ਜਿਹਾ ਮੇਰਾ ਭਾਈ ਆ, ਮੈਂ ਤਾਂ ਸੰਨ ਵਿਚਾਲੇ ਫਸ ਗਈ ਆ।
ਨੀ ਮੇਰੇ ਘਰੇ ਆ ਕੇ ਤੰਗਲੀਆਂ ਮਾਰਦਾ ਤੇਰਾ ਭਰਾ।
ਕੋਈ ਨੀ ਬੇਬੇ, ਮੈਨੂੰ ਨੀ ਪਤਾ, ਮੈਂ ਤਾਂ ਜਾਣੀ ਆ। ਮੈਂ ਤਾਂ ਫੋਨ ਕਰਕੇ ਕਹਿਣੀ ਆ ਮੇਰੇ ਭਾਈ ਨੂੰ ਵੀ ਅੱਜ ਤੋਂ ਬਾਅਦ ਇਹਦੇ ਘਰੇ ਪੈਰ ਨਹੀਂ ਪਾਉਣਾ ਹੈਗਾ ਇਹੋ ਜੀ ਡੈਣ ਦੇ।
ਬੰਨ ਨਾ ਤੰਗ, ਮੈਂ ਮਨਸਾਉਣਾ ਤਾਂ ਕਰ ਹੀ ਦਿੱਤਾ ਤੇਰੇ ਭਰਾ ਦਾ। ਨਾ ਮਨਸਾਉਣਾ ਹੋ ਗਿਆ ਜੇ ਤੇਰੇ ਭਰਾ ਦੇ Rakhadi ਬੰਨੀ।
ਤੋੜਤੀ।
ਚੱਲ ਕੋਈ ਨਾ, ਤੂੰ ਤਾਂ ਬਾਹਲਾ ਕੁਝ ਕਹੇਂਗੀ, ਕਾਲੀ ਜੀਭ ਵਾਲ ਗਏ।
ਹਾਂ, ਮਨਸਾਉਣਾ ਕਰਤਾ ਹੁਣ ਮੈਂ, ਤੋੜਤੀ।
ਐ ਕਿਉਂ ਹੁੰਦਾ ਹਬੜਾ ਦਬੜੀ ਕਰਦਾ ਕਮਲਿਆਂ ਵਾਂਗੂ? ਗਿਆ Rakhadi ਬਣਾਉਣਾ, Rakhadi ਹੱਥ 'ਚ ਚੱਕੀ ਆਉਣਾ, ਕੀ ਗੱਲ ਹੋ ਗਈ?
ਉਹ Rakhadi ਹੱਥ 'ਚ, ਮੈਂ ਕੀ ਦੱਸਾਂ ਤੈਨੂੰ, ਆ ਦੇਖ ਲੈ Rakhadi ਹੱਥ ਚੱਕੀ ਨਾ, Rakhadi ਨਾ ਮੇਰੀ ਭੈਣ ਨੇ ਬੰਨਤੀ ਤੀ ਮੇਰੇ ਬੁੜੀ ਨੇ, ਐ ਮੈਂ ਤਾਂ ਮੇਰੀ ਖੰਡ ਲੜਾਤੀ ਤੇ ਨਾਲੇ ਮੇਰੀ Rakhadi ਤੋੜਤੀ।
ਹਾਂ
ਦੇਖ ਲੈ ਐਡੀ ਭੈੜੀ ਬੁੜੀ ਐ।
ਨਾ ਫਿਰ ਜਦੋਂ ਤੂੰ ਬਣਾਉਣ ਗਿਆ ਸੀ, ਲੈ ਆ ਦੇਖ ਲਾ, ਉਹ ਮੈਂ ਮਰ ਜਾਏ ਗੰਢ ਉਵੇਂ ਪਾਈ ਪਈ ਹੈਗੀ ਨਾ, ਖਿੱਚ ਲਈ ਫੜ ਕੇ ਉਹਨੇ। ਨਾ
ਕੀ ਦੱਸਾਂ ਮੈਂ ਤੈਨੂੰ, ਮੇਰੇ ਨਾਲ ਤਾਂ ਬਾਹਲੀ ਬੁਰੀ ਕੀਤੀ ਐ ਬੁੜੀ ਨੇ।
ਨਾ ਫਿਰ ਤੇ ਤੈਥੋਂ ਕੁਛ ਸਰਿਆ ਨਹੀਂ ਬੁੜੀ ਨੂੰ?
ਮੇਰੇ ਕੋਲ ਤੰਗਲੀ ਸੀ, ਮੈਂ ਤੰਗਲੀ ਮਾਰਨ ਲੱਗਿਆ ਸੀ ਪਹਿਲਾਂ।
ਦੋ ਮਾਰਦਾ ਢੂਈ ਚ ਤੰਗਲੀਆਂ, ਕੁੜੀ ਨੂੰ ਚੜਾਉਂਦਾ ਨਾਲ ਇੱਥੇ ਹੀ ਲਿਆਉਂਦਾ। ਇਹੋ ਜਿਹਾ ਤੂੰ ਹੈ ਜਿਹੜਾ ਉੱਥੇ ਛੱਡ ਕੇ ਆਇਆ।
ਮੈਂ ਤਾਂ ਮੈਨੂੰ ਭੈਣ ਨੇ ਫੋਨ ਕੀਤਾ ਸੀ, ਮੈਂ ਤਾਂ ਨਾ ਉਹਨਾਂ ਦਾ ਜਿਹੜਾ ਮੱਝਾਂ ਵਾਲਾ ਉਧਰ ਨੌਰਾ ਸੀ, ਉਧਰ ਦੇ ਛੋਟੇ ਬਾਹਰ ਗਿਆ ਸੀ।
ਫਿਰ
ਮੈਂ ਭੈਣ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਇੱਧਰ ਹੀ ਟੱਪ ਚੱਲਦੇ ਆ, ਉੱਥੋਂ ਵਧੀਆ ਸਮਾਨ ਲੈ ਕੇ ਪਿੰਡ ਤੋਂ ਮੇਰੇ Rakhadi ਬੰਨੀ। ਭੈਣ ਵੀ ਮੰਨੀ ਨਹੀਂ, ਭਾਈ ਤੂੰ ਇੱਥੇ ਹੀ Rakhadi ਬਣਾ ਕੇ ਲਿਆ, ਸਾਡੇ ਘਰੇ ਕਲੇਸ਼ ਨਾ ਪੈ ਜੇ, ਨਾਲੇ ਕਲੇਸ਼ ਉਹਨਾਂ ਦੇ ਫੇਰ ਪੈ ਗਿਆ। ਬੁੜੇ ਮੈਂ ਖੰਡ ਖਾਂਦਾ ਤੀ ਐ, ਬੁੜੀ ਨੇ ਆ ਕੇ ਹੱਥ ਮਾਰਿਆ, ਐਡੀ ਭੈੜੀ ਬੁੜੀ, ਨਾਲੇ ਮੇਰੀ ਸੰਕਟ Rakhadi ਤੋੜਤੀ। ਦੇਖ ਲੈ
ਚੱਲ ਕੋਈ ਨਹੀਂ, ਜੇਬ ਚ ਪਾ ਲਾ, ਫਿਰ ਕੀ ਗੱਲ ਆ, ਬੰਨਤੀ ਭਾਵੇਂ ਕੋਲੇ ਰੱਖ ਲਈ।
ਮੇਰੀ ਭੈਣ ਨੇ, ਦੇਖ ਲੈ ਮੇਰੀ ਭੈਣ ਨੇ ਉਹਨੇ ਗ- ਗੰਢਾਂ ਦਿੱਤੀਆਂ ਸੀ, ਉਹਨੇ ਬੰਨੀ ਤੀ ਵਿਚਾਰੀ ਨੇ, ਦੇਖ ਲੈ।
ਚੱਲ ਕੋਈ ਨਹੀਂ, ਫਿਰ ਨਾ ਖੋਲ ਗੰਢਾ, ਐਵੇਂ ਜਿੱਕਰੀ ਜੇਬ ਚ ਪਾ ਲਾ ਤੂੰ, ਕੋਈ ਨਹੀਂ ਰੱਖ ਲੈ ਨਿਸ਼ਾਨੀ।
ਜੇਬ ਚ ਪਾ ਲੈ, ਜੇਬ ਚ ਪਾ ਲੈ।
ਉਹ ਤਾਂ ਐਂ ਕਰਦੀ ਐ, ਉਹ ਤਾਂ ਪਹਿਲਾਂ ਕਿਹੜਾ ਖੰਡ ਪਾਉਂਦੀ ਸੀ, ਜੇ ਹੁਣ ਉਹੀ ਗੱਲ ਭੈੜੀ ਐ ਵੀ ਭੈੜੀ, ਉਹ ਤਾਂ ਸ਼ੁਰੂ ਤੋਂ ਉਹ ਤਾਂ ਇੱਕੋ ਗੱਲ ਚੱਕੀ ਜਾਂਦੀ ਐ ਮਾੜੀ ਜਿਹੀ ਉਹੀ ਗੱਲ। ਉਹਦਾ ਮੁੰਡਾ
ਕਹਿੰਦੀ ਹੈ ਕਿ ਮੇਰੇ ਮੁੰਡੇ ਦੀ ਬੇਇੱਜ਼ਤੀ ਕੀਤੀ ਸੀ, ਕਿ ਉਵੇਂ ਦੀ ਮੈਂ ਬੇਇੱਜ਼ਤੀ ਕਰੀ ਹੈ ਕਿ
ਨਾ ਤੇਰਾ ਮੁੰਡਾ ਕਹ, ਤੂੰ ਉਹਨੂੰ ਐ ਕਹਿਣਾ ਸੀ ਵੀ ਤੇਰਾ ਮੁੰਡਾ ਬੜਾ ਭਲਾ ਹੈਗਾ, ਭਲਾ ਮਾਨਸ ਐ ਸੀ ਤਾਂ ਬੇਇੱਜ਼ਤੀ ਕਰੀਏ, ਆਪਦੀ ਆਪ ਕਰਾ ਕੇ ਗਿਆ ਸੀ, ਕਾਹਦੇ ਨਾਲ ਬੇਇੱਜ਼ਤੀ ਕਰਤੀ ਹੈ?
ਉਹ ਭੈਣ ਵੀ ਮੰਨੀ।
ਸਾਡਾ ਉਹਦੇ ਚ ਕੀ ਰੋਲ ਹੈ? ਉਹ ਭੈਣ ਕਰੇ ਕੀ, ਤੇਰੀ ਭੈਣ ਤਾਂ ਹੁਣ ਫਸੀ ਐ ਵਿਚਾਲੇ, ਨਾ ਤਾਂ ਉਹਨਾਂ ਨੂੰ ਛੱਡ ਸਕਦੀ ਐ।
ਮੈਂ ਤੈਨੂੰ ਐ ਐਂ ਕਹਿੰਦਾ ਸੀ, ਤੂੰ ਐਂ ਕਰ, ਹੁਣ ਮੈਂ ਤਾਂ ਨਹੀਂ, ਮੈਨੂੰ ਤਾਂ ਗੁੱਸਾ ਵਾਲਾ ਸੀਗਾ, ਤੂੰ ਭੈਣ ਨੂੰ ਫੋਨ ਕਰ ਦੇ, ਭੈਣ ਇੱਥੇ ਆ ਜਾਊ, ਕਹਿੰਦੇ ਇਹਨਾਂ ਨੂੰ ਆ ਕੇ ਸੱਦ ਕੇ
ਭੈਣ ਨੂੰ ਕੋ ਫੋਨ ਕਰਾਂ, ਉਸੇ ਨੂੰ ਨਾ ਕਰਾਂ ਚੰਡੇਲ ਨੂੰ, ਬੁੜੀ ਨੂੰ।
ਕਰ ਲੈ ਗੱਲ, ਚੰਗਾ ਕਰ ਲੈ ਉਹਦੇ ਨਾਲ ਗੱਲ ਕਰ ਲੈ।
ਹਾਂ ਵੀ ਤੂੰ ਗੱਲਾਂ ਕਿਹੜੀਆਂ ਕਰਦੀ ਐ, ਵੀ ਜੇ ਸਾਡੀ ਕੁੜੀ ਨੂੰ ਮਾੜਾ ਜਿਹਾ ਵੀ ਕੁਛ ਕਿਹਾ ਨਾ, ਜਾਣਦੀ ਐ ਦੇਖ ਲੈ।
ਉਹਨੂੰ ਐਂ ਕਰੀ ਪੂਰੀ ਧਮਕੀ ਦੇ ਦੀ, ਕਹਿੰਦੇ ਤੈਨੂੰ ਹੁਣ ਛੱਡਦੇ ਨਹੀਂ ਕਹਿੰਦੇ ਜਿਉਂਦੀ ਹੈ।
ਹਾਂ ਹਾਂ ਵੀ ਜਿਹੜੀਆਂ ਤੂੰ ਗੱਲਾਂ ਕਰਦੀ ਹੈਗੀ, ਪਹਿਲੀ ਗੱਲ ਤਾਂ Rakhadi ਬੰਨਣਾ ਕੁੜੀ ਦਾ ਹੱਕ ਹੁੰਦਾ ਆਉਣ ਦਾ, ਨਹੀਂ ਤੁਸੀਂ ਲੈ ਕੇ ਆਉਣੀ ਬੱਸ ਤੇ ਆ ਜਾਂਦੀ, ਉਹ ਨਹੀਂ ਬੱਸ ਤੇ ਆਉਣ ਦਿੰਦੇ ਸੀ ਤੂੰ ਜਾ ਕੇ ਲਿਆਉਂਦਾ ਹੈ।
ਘਰੇ ਕੇ ਬੰਦੇ ਨਾਲ ਐਂ ਕਰੀ ਜਾਂਦੇ ਕਿ ਰਿਸ਼ਤੇਦਾਰ ਨਾਲ, ਜੇ ਬੁੜੀ ਨੇ ਕੀਤੀ ਹੈ।
ਤੂੰ ਐ ਕਹਦੇ ਵੀ ਦੇਖ ਭਾਈ ਮੈਂ ਤਾਂ Rakhadi ਉਰੇ ਬੰਨਣ ਨਹੀਂ ਦਿੰਦੀ, ਆਹ ਬੈਠੀ ਹੈ ਤੇਰੀ ਭੈਣ, ਆਦੀ ਭੈਣ ਨੂੰ ਲੈ ਜਾ। ਹੈ ਉਹ ਤਾਂ ਗੱਲ ਬਣੀ।
ਜੇ ਤੂੰ ਕਰ ਗੱਲ ਉਹਦੇ ਨਾਲ, ਕਰ ਗੱਲ ਨਹੀਂ।
ਫੋਨ ਤਾਂ ਮੈਂ ਕਰਦਾ ਨਹੀਂ ਆ, ਮੈਂ ਲਾਉਣੀ ਆ।
ਹਾਂ, ਮੈਨੂੰ ਤਾਂ ਬਾਹਲਾ ਹਰਕਤੀ, ਮੈਨੂੰ ਤਾਂ ਮੈਂ ਤਿੰਨ ਚਾਰ ਮਾਰਾਂ ਤੰਗਲੀਆਂ ਇਹਦੇ ਬੁੜੀ ਦੇ, ਇੱਥੇ ਨੂੰ ਮਾਰ ਹੀ ਦੇਵਾਂ।
ਮੈਂ ਮਾਰਨਾ ਤਾਂ ਕੀ, ਉਹੀ ਗੱਲ ਸਿਆਣੀ ਬਿਆਣੀ ਐ।
ਫੇਰ ਮੈਂ ਸੋਚ ਗਿਆ, ਮੈਂ ਕਿਹਾ ਕਾਹਨੂੰ ਬੁੜੀ ਮਾਰਨੀ, ਇਹ ਤਾਂ ਮਰਨ ਵਾਲੀ ਆ, ਮੈਂ ਕਿਹਾ ਇਹ ਤਾਂ ਮਰੀ ਜਾਊਗੀ।
ਉਹ ਤਾਂ ਐਵੇਂ ਗਲ ਪੈਣ ਨੂੰ ਫਿਰਦੀ ਐ, ਗਲ ਪੈ ਕੇ ਮਰਨ ਨੂੰ।
ਹਾਂ।
ਕੋਈ ਨਹੀਂ, ਤੂੰ ਠੰਡਾ ਰਹਿ ਤੇ ਤੂੰ ਅੰਦਰ ਵਗ ਚੱਲ ਏਸੀ ਚ, ਤੇ ਮੈਂ ਕਰਦੀ ਆ ਉਹਦੇ ਨਾਲ ਗੱਲ, ਉਹਨੂੰ ਮੈਂ ਕਰਦੀ ਆ ਸਿੱਧੀ ਬੁੜੀ ਨੂੰ।
ਲੈ ਬਾਈ ਦਾ ਫੋਨ ਪਤਾ ਨਹੀਂ ਕਿਵੇਂ ਆ ਗਿਆ, ਖੈਰ ਸੁੱਖੀ ਹੋਵੇ। ਹੈਲੋ,
ਹੈਲੋ ਰਾਜਵੀਰ,
ਅੱਛਾ ਹਰਪ੍ਰੀਤ ਨਾਲ ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਬਈ। ਕੀ ਗੱਲ ਆਏ ਜੀ, ਕੀ ਗੱਲ ਹੋ ਗਈ?
ਓਹ
ਇੰਨਾ ਕਿਉਂ ਉਹ ਕਰਦੀ ਹੈ ਤੇਰੀ ਸੱਸ? ਤੇਰੇ ਬਾਈ ਨਾਲ ਕੀ ਕੁਛ ਕਰਿਆ?
ਤੈਨੂੰ ਪਤਾ ਤਾਂ ਹੈਗਾ ਮੇਰੀ ਸੱਸ ਦਾ, ਉਹੀ ਜੀ ਤਾਂ ਮੇਰੀ ਸੱਸ ਆ ਬਾਰਾਂ ਤਾਲੀ। ਬਾਈ ਵੀ ਬੋਲਣ ਲੱਗ ਗਿਆ, ਬਾਈ ਨੂੰ ਐ ਨਹੀਂ ਹੈਗਾ ਵੀ ਚੱਲ ਇਹ ਤਾਂ ਜਿਹੇ ਜੀ ਹੈਗੀ ਹੈ ਵੀ ਤੂੰ ਚੁੱਪ ਕਰ ਜਾ। ਇਹ ਤਾਂ ਹੱਥੋਂ ਪਾਈ ਕਰਨ ਲੱਗ ਗਏ, ਮੈਥੋਂ ਤਾਂ ਲੋਟ ਨਾ ਆਉਣ ਦੋਨੇ ਜਾਣੇ।
ਤੇ ਫਿਰ ਹੁਣ ਉਹਨੇ ਤਾਂ ਰੱਖੜੀ ਬਣਾਉਣ ਆਉਣੀ ਸੀ, ਜੇ ਉੱਤੇ ਸੱਦ ਲਿਆ ਸਿਰ ਤਾਂ ਤੇਰਾ ਹੱਕ ਬਣਦਾ ਸੀ ਆਉਣ ਦਾ। ਆ ਤੁਹਾਡੀ ਬੁੜੀ ਨਾ ਮੇਰੀ ਕਰਾ ਗੱਲ, ਮੈਂ ਕਰਦੀ ਆ ਇਹਨੂੰ ਸਿੱਧੀ।
ਹੁਣ ਭਾਬੀ ਜੀ ਤਾਂ ਮੇਰਾ ਵੀ ਕਰਦਾ ਸੀਗਾ ਆਉਣ ਨੂੰ, ਕੀ ਕਰਾਂ ਹੁਣ ਆਉਣ ਨਹੀਂ ਦਿੱਤਾ। ਲੈ ਕਰਾ ਦਿੰਨੀ ਆ ਤੇਰੇ ਨਾਲ ਗੱਲ, ਤੂੰ ਹੀ ਕਰ ਇਹਦਾ ਮਾਨਤਾ ਨਾ।
ਆ ਮੈਂ ਕਰਦੀ ਆ ਮਾਨਤਾ ਨੇ ਇਹਦਾ।
ਬੇਬੇ ਆ ਮੇਰੀ ਭਰਜਾਈ ਦਾ ਫੋਨ ਆਇਆ, ਗੱਲ ਕਰੀ।
ਮੈਂ ਨਹੀਂ ਕਰਦੀ ਤੇਰੀ ਭਰਜਾਈ ਨਾਲ ਗੱਲ, ਕੀ ਕਹਿੰਦੀ ਆ?
ਕੋਈ ਕੰਮ ਦੀ ਗੱਲ ਹੀ ਹੋਊਗੀ, ਮੈਨੂੰ ਕੀ ਪਤਾ, ਕਹਿੰਦੀ ਜ਼ਰੂਰੀ ਕੰਮ ਹੈਗਾ, ਕਰ ਲੈ ਕਰ ਲੈ।
ਕੰਮ ਕੀ ਹੈ ਮੇਰੇ ਤਾਈ ਉਹਨੂੰ?
ਕੀ ਪਤਾ ਹੁਣ।
ਹੈਲੋ।
ਪਹਿਲੀ ਗੱਲ ਤਾਂ ਮਾਸੀ ਤਮੀਜ਼ ਨਾਲ ਬੋਲਣ ਸਿੱਖ, ਬੋਲਦੀ ਕਿਵੇਂ ਐ।
ਅੱਛਾ, ਤੂੰ ਸਿਖਾ ਦੇ ਮੈਂ ਮੈਨੂੰ।
ਹਾਂ, ਪਹਿਲੀ ਗੱਲ ਤਾਂ ਬੋਲੀ ਸੁਧਾਰ ਆਪਦੀ।
ਅੱਛਾ,
ਤੇ ਦੂਜੀ ਗੱਲ, ਸਾਡੀ ਕੁੜੀ ਦਾ ਹੱਕ ਬਣਦਾ ਸੀ ਰੱਖੜੀ ਬੰਨਣ ਆਉਣ ਦਾ, ਤੈਂ ਆਉਣ ਨਹੀਂ ਦਿੱਤੀ।
ਤੁਹਾਡੀ ਕੁੜੀ ਦਾ ਤਾਂ ਹੱਕ ਬਣਦਾ ਸੀ ਤੇ ਤੁਸੀਂ ਮੇਰੇ ਪੁੱਤ ਦੀ ਬੇਇੱਜ਼ਤੀ ਕਰੀ ਸੀ। ਮੇਰੇ ਪੁੱਤ ਦਾ ਕਿਹੜਾ ਹੱਕ ਨਹੀਂ ਬਣਦਾ ਸੀਗਾ ਵੀ ਮੈਂ ਆਪਦੀ ਬਹੂ ਨੂੰ ਲੈ ਜਾ?
ਨਾ ਫਿਰ ਬਹੂ ਹੈ ਤਾਂ ਹੈਗੀ ਹੈ ਤੇਰੇ ਕੋਲੇ, ਹੁਣ ਛੱਡ ਤਾਂ ਰੱਖੀ ਹੈ ਸਾਡੀ ਕੁੜੀ ਤੇਰੇ ਕੋਲੇ, ਹੋਰ ਦੱਸ ਕਿੱਥੇ ਛੱਡੇਗੀ ਇਹਨੂੰ?
ਜਿਹਦੇ ਖਾਲੀ ਖਾਲੀ ਮੋੜਿਆ ਸੀ ਉਦੋਂ ਨਹੀਂ ਦਿੰਦਾ ਸੀ ਸਾਨੂੰ, ਅੱਜ ਆਪਦੇ ਵੇਲੇ।
ਹੋਰ ਖੂਹ 'ਚ ਧੱਕਾ ਦੇ ਦਈਏ? ਖਾਲੀ ਮੋੜਿਆ ਸੀ, ਤੇਰੇ ਪੁੱਤ ਦੇ ਲੱਛਣ ਮਾੜੇ ਸੀ ਤਾਂ ਮੁੜ ਕੇ ਆਇਆ ਸੀ, ਲੈ ਕੇ ਨਹੀਂ ਆਇਆ।
ਹਾਂ,
ਅਸੀਂ ਤਾਂ ਤੋਰਨ ਨੂੰ ਬਾਹਰ ਗਏ ਖੜੇ ਤੇ ਤੇਰਾ ਪੁੱਤ ਛੱਡ ਕੇ ਭੱਜ ਗਿਆ।
ਤੁਹਾਡੇ ਲੱਛਣ ਚੰਗੇ, ਅੱਜ ਆਪਦੇ ਵੇਲੇ ਕਿਵੇਂ ਹਰਖ ਆਇਆ? ਮੈਨੂੰ ਵੀ ਇੰਨਾ ਹਰਖੀ ਸੀ ਜਿਵੇਂ ਅੱਜ ਤੈਨੂੰ ਆ।
ਨਾ ਪਹਿਲਾਂ ਮੈਨੂੰ ਐ ਦੱਸ, ਗੱਲ ਐਡੀ ਵਧਾਉਣ ਦੀ ਕੀ ਲੋੜ ਸੀ ਤੇ Rakhadi ਤੋੜੀ ਕਿਉਂ ਜਦੋਂ ਬੰਨਤੀ ਸੀ?
ਤੋੜਾ ਨਾ ਮੈਂ ਮੈਂ ਤਾਂ ਹੀ ਕਰੂੰਗੀ, ਮੈਂ ਤਾਂ ਇਹ ਆਪਦੇ ਢਿੱਡ ਭਰਿਆ ਪਿਆ ਸੀ ਹਰਖ ਨਾਲ।
ਹੈਂ? ਦੇਖ ਮੈਂ ਤੈਨੂੰ ਦੱਸਾਂ, ਅੱਜ ਤਾਂ ਤੈਂ ਵਾਧਾ ਕਰਿਆ, ਵਾਧਾ ਤੇਰਾ ਹੈ, Rakhadi ਤੈਂ ਤੋਰੀ, ਆਪ ਸ਼ਗਨ ਤੈਂ ਕਰਿਆ। ਹੁਣ ਤੂੰ ਇੰਨੀ ਗੱਲ ਯਾਦ ਰੱਖੀ, ਹੁਣ ਦੇਖੀ ਤੇਰੇ ਪੁੱਤ ਨਾਲ ਕੀ ਬਣਦੀ ਹੈ, ਤੇ ਨਾ ਹੀ ਲੈ ਕੇ ਜਾਵਾਂਗੇ ਅਸੀਂ ਆਪਦੀ ਕੁੜੀ ਨੂੰ।
ਲੈ ਜਾ, ਲਿਜਾਣ ਵਾਲੇ ਮਰ ਗਏ ਕੱਤੇ ਦੀ ਬਿਮਾਰੀ ਚ ਕੁੜੀ ਨੂੰ।
ਅੱਛਾ, ਨਾ ਤੈਨੂੰ ਮੁੱਲ ਵੇਚੀ ਐ।
ਆਹੋ, ਹੁਣ ਤਾਂ ਮੇਰੇ ਕੋਲੇ ਮੁੱਲੀ ਆ।
ਕੋਈ ਗੱਲ ਨੀ, ਉਹ ਵੀ ਦੇਖ ਲਾਂਗੇ ਫਿਰ ਤੈਨੂੰ, ਦੇਖਦੀ ਜਾਈਂ ਤੂੰ, ਤੇਰੇ ਨਾਲ ਹੁਣ ਬਣਦੀ ਦੇਖੀ। ਨਾਲੇ ਤੇਰਾ ਮੁੰਡਾ ਉਰੇ ਵੜ ਕੇ ਦਿਖਾਵੇ, ਸਾਡੇ ਪੈਰ ਪਾ ਕੇ ਦਿਖਾਵੇ।
ਨਹੀਂ ਆਹੀ ਕਰਤੂਤ ਹੁੰਦਾ ਰੱਖੜੀਆਂ ਤੜਾਈਆਂ ਹੈ, ਬੋਲਦੀਆਂ ਕਰਕੇ ਦਿਖਾਵੇ, ਲੈ ਵੜ ਕੇ ਦਿਖਾਵੇ, ਤੁਸੀਂ ਵੀ ਵੜ ਕੇ ਦਿਖਾਓ ਮੇਰੇ ਘਰੇ।
ਬੋਲਾਂ ਨਾ ਫਿਰ। ਪਹਿਲਾਂ ਮੈਨੂੰ ਐ ਦੱਸ, ਅਸੀਂ ਤਾਂ ਕੁਝ ਬੋਲੇ ਨਹੀਂ ਸੀ, ਅਸੀਂ ਤਾਂ ਫੋਨ ਵੀ ਨਹੀਂ ਸੀ ਲਾਇਆ, ਸਾਨੂੰ ਤਾਂ ਐ ਸੀ ਵੀ ਕੁੜੀ ਆਪੇ ਆ ਜੂਗੀ ਰੱਖੜੀ ਬੰਨਣ, ਸਾਡੀ ਕੁੜੀ ਬੱਸ ਚੜ ਕੇ ਆ ਜਾਂਦੀ, ਨਾ ਲੈ ਕੇ ਆਉਂਦਾ ਤੇਰਾ ਪੁੱਤ। ਅਸੀਂ ਕਿਹੜਾ ਤੇਰੇ ਪੁੱਤ ਨੂੰ ਗਾਂ ਕਹਿੰਦੇ ਸੀ ਵੀ ਆ ਸਾਡੇ ਕੋਲੇ।
ਹਾਂ, ਆਪੇ ਆ ਜਾਂਦੀ ਸੀ, ਹੁਣ ਤਾਂ ਐ ਸੀ ਵੀ ਐਂ ਆ ਜੂਗੀ। ਆਪਾਂ ਕਿਹੜਾ ਤੁਹਾਡੇ ਆਪ ਭੁੱਲ ਗਏ ਗੱਲਾਂ ਜਿਹੜੀਆਂ ਕਰੀਆਂ ਸੀਗੀਆਂ ਹਨਾ, ਆਪੇ ਆ ਜਾਊ ਸਾਡੀ ਕੁੜੀ ਤਾਂ।
ਦੇਖ ਕਰੀਆਂ ਕਰਾਈਆਂ ਤਾਂ ਮਾਸੀ ਹਰੇਕ ਦੀ ਹੁੰਦੀਆਂ, ਕਰੀਆਂ ਤਾਂ ਹੁਣ ਤੈਂ ਵੀ ਐ। ਪਹਿਲਾਂ ਤਾਂ ਅਸੀਂ ਸ਼ੁਰੂ ਕਰੀ ਸੀ, ਚੱਲ ਗੱਲ ਮੰਨ ਲਾ, ਸਾਡੇ ਤੇ ਨਿਬੜ ਗਈ, ਹੁਣ ਤੇਰੇ ਪੁੱਤ ਤੇ ਨਿਬੜੂਗੀ ਜਾ ਕੇ, ਹੁਣ ਤੂੰ ਦੇਖਦੀ ਜਾਈਂ ਤੁਹਾਡੇ ਨਾਲ ਬਣਦਾ ਕੀ ਐ।
ਹੂੰ ਅਸੀਂ ਤੁਹਾਡੇ ਵਰਗੇ ਬੇਸ਼ਰਮ ਨਹੀਂ, ਅਸੀਂ ਆਉਂਦੇ ਹੀ ਨਹੀਂ ਹੈਗੇ। ਅਸੀਂ ਤਾਂ ਨਾ ਤੋਰ ਗਏ ਨੂੰ ਨਾ ਅਸੀਂ ਲੈਣ ਅੱਗੇ, ਲੈਣ ਤਾਂ ਫੇਰ ਹੀ ਆਵਾਂਗੇ, ਤੂੰ ਲਿਜਾਵੇਂਗੀ ਨੂੰ ਤੋਰਾਂਗੇ ਇੱਥੋਂ।
ਫੋਨ ਕੱਟਿਆ ਗਿਆ, ਲੈ ਫੜਾ ਉਰਾਂ। ਨਾਲੇ ਗੱਲ ਸੁਣ ਮੇਰੀ, ਜੇ ਤਾਂ ਮੇਰੇ ਪੇਕਿਆਂ ਨਾਲ ਵਰਤਣ ਦੇਵੇਂਗੀ ਤਾਂ ਮੈਂ ਇੱਥੇ ਰਹੂੰਗੀ, ਨਹੀਂ ਫਿਰ ਮੇਰਾ ਵੀ ਜਵਾਬ ਆ। ਆਪਦੇ ਮੁੰਡੇ ਨੂੰ ਨਾ ਕਿਤੇ ਹੋਰ ਵਿਆਹ ਲਈ, ਤੂੰ ਨਹੀਂ ਮੈਨੂੰ ਲੱਗਦਾ ਆਪਦੇ ਮੁੰਡੇ ਦਾ ਘਰ ਬਸਣ ਦਿੰਦੀ।
ਅੱਛਾ, ਹੋਰ ਕਿਤੇ ਵਿਆਹ ਲਈ ਫੇਰ ਮੇਰੇ ਮੁੰਡੇ ਨੂੰ ਤੋੜਾ ਹੈ, ਤੇਰੇ ਵਰਗੇ ਸੈਸਣਾ ਦਾ।
ਜਿੰਨਾ ਚਿਰ ਤੇਰੇ ਵਰਗੀ ਡੈਣ ਬੈਠੀ ਆ ਨਾ, ਇੱਕ ਛੱਡ, ਮੈਂ ਕਹਿੰਦੀ ਆ ਤੇਰੇ ਬੰਗਾ ਕਿਤੇ ਦਸ ਨਾ ਆ ਜਾਣ ਨੋਹਾਂ ਤੇਰੇ।
ਆਹੋ, ਆ ਜਾਣਗੀਆਂ।
ਹਾਂ।
ਕੋਈ ਨੀ, ਡੈਣ ਡੂਣ ਦਾ ਤੂੰ ਬਾਹਲੀ ਚੰਗੀ ਬਣ ਕੇ ਰਹਿ।
ਹਾਂ, ਬੋਲਦੀ ਆ ਮੇਰੇ ਪੇਕਿਆਂ ਨੂੰ, ਮੈਂ ਵੀ ਆਪਦੇ ਪੇਕਿਆਂ ਨਾਲ ਹੀ ਆ। ਮੈਨੂੰ ਤਾਂ ਐ ਸੀਗਾ ਚੱਲ ਮੇਰਾ ਘਰ ਬਸ ਜੂਗਾ, ਤਾਂ ਕਰਕੇ ਤੇਰੀਆਂ ਝੱਲੀ ਜਾਂਦੀ ਸੀ। ਹੁਣ ਨਹੀਂ ਝੱਲਦੀ ਹੈਗੀ, ਹੁਣ ਕਹਿਨੀ ਆ ਫੋਨ ਕਰਕੇ ਵੀ ਲੈ ਕੇ ਜਾਓ ਮੈਨੂੰ, ਚਾਰ ਬੰਦੇ ਲਿਆਓ ਇਕੱਠੇ ਕਰਕੇ, ਨਾਲੇ ਤੇਰੀ ਕਰਤੂਤ ਦਾ ਪਤਾ ਲੱਗੂਗਾ ਸਾਰਿਆਂ ਨੂੰ।
ਕਹਦੇ ਕਹਦੇ ਵਗ ਜਾ, ਵਗ ਜਾ, ਜਾ ਹੋਰ।
ਹਾਂ, ਵਗ ਜਾ। ਜਾਊਂਗੀ ਮੈਂ ਵੀ, ਪਿਓ ਦੀ ਨਹੀਂ ਹੈਗੀ, ਪੈਰ ਇੱਥੇ ਮੈਂ ਵੀ ਨਹੀਂ ਪਾਉਂਦੀ ਹੈਗੀ ਆ ਕੇ ਤੁਹਾਡੇ ਵਰਗੇ ਨੰਗਾਂ ਦੇ।
ਅੱਛਾ, ਤੇਰੇ ਪੇਕੇ ਸਮਰਾਏਦਾਰ ਹੈ, ਕਿੰਨੇ ਕੁ ਮੱਲਾਂ ਦੇ ਡਿੱਗਦੇ ਫਿਰਦੇ ਨੇ ਉਹਨਾਂ ਦੇ ਥੈਲੀਆਂ ਪੈਸਾ ਆਈਆਂ। ਬਾਹਲੇ ਟੂਮਾਂ ਦੇ ਛੱਜ ਪਾ ਕੇ ਤੋਰਿਆ ਤੈਨੂੰ ਬੇਸ਼ਰਮ ਨੂੰ।